SP Kawaljit madam ਅੱਜ ਦਾਨ ਪੁੰਨ ਕਰਨ ਦੇ ਲਈ ਇੱਕ ਫੰਕਸ਼ਨ ਦੇ ਵਿੱਚ ਆਈ ਸੀ। ਉਸਨੇ ਕਈ ਪੁਲਿਸ ਵਾਲਿਆਂ ਤੋਂ ਚੰਦਾ ਇਕੱਠਾ ਕੀਤਾ, ਆਪ ਵੀ ਕੁਝ ਡੋਨੇਸ਼ਨ ਪਾਈ ਅਤੇ ਬਾਕੀ ਹਿੱਸਾ ਸਰਕਾਰ ਦਾ ਪਾ ਕੇ ਉੱਥੇ ਕਈ ਹਜ਼ਾਰ ਕੰਬਲ ਅਤੇ ਕਈ ਹਜ਼ਾਰ ਫਲ ਫਰੂਟ ਦਾ ਕੈਂਪ ਲਗਾਇਆ ਅਤੇ ਗਰੀਬ ਲੋਕਾਂ ਨੂੰ ਉੱਥੇ ਇਨਵਾਈਟ ਕੀਤਾ। ਐਸੇ ਹੀ ਲਾਲਚ ਦੇ ਵਿੱਚ ਕਈ ਉੱਥੇ ਗਰੀਬ ਲੋਕ ਜੋ ਕਿ ਸਾਰੇ ਸ਼ਹਿਰ ਦੇ ਇਕੱਠੇ ਹੋ ਗਏ ਅਤੇ ਉੱਥੇ ਲਾਈਨ ਲਗਾ ਕੇ ਖੜੇ ਹੋ ਗਏ ਅਤੇ ਇੱਕ ਸਟੇਜ ਲਗਾ ਕੇ ਭਾਸ਼ਣ ਦੇਣਾ ਸ਼ੁਰੂ ਕਰ ਦਿੰਦੀ ਹੈ। ਹਾਂਜੀ, SP ਮੈਡਮ ਸਭ ਨੂੰ ਕਹਿੰਦੀ ਹੈ ਵੀ ਗਰੀਬ ਹੋਣਾ ਕੋਈ ਮਾਣ ਵਾਲੀ ਗੱਲ ਨਹੀਂ, ਗਰੀਬੀ ਬਹੁਤ ਮੈਂ ਵੀ ਦੇਖੀ ਹੈ, ਲੇਕਿਨ ਭੀਖ ਮੰਗਣੀ ਬਹੁਤ ਮਾੜੀ ਗੱਲ ਹੈ। ਤੁਹਾਡੇ ਵਿੱਚੋਂ ਜੋ ਜੋ ਵੀ ਭੀਖ ਮੰਗਦੇ ਹਨ, ਬਹੁਤ ਮਾੜੀ ਗੱਲ ਹੈ। ਆਪ ਮਿਹਨਤ ਕਰਕੇ ਖਾਣਾ ਚਾਹੀਦਾ ਹੈ। ਸਰਕਾਰ ਦੀਆਂ ਕਈ ਯੋਜਨਾਵਾਂ ਹਨ, ਜਿਵੇਂ ਮਨਰੇਗਾ ਵਗੈਰਾ, ਇਹਨਾਂ ਦੇ ਵਿੱਚ ਤੁਸੀਂ ਫਾਰਮ ਭਰਾ ਸਕਦੇ ਹੋ। ਜੇਕਰ ਕਿਸੇ ਨੂੰ ਵੀ ਕੋਈ ਸ਼ਿਕਾਇਤ ਹੈ ਜਾਂ ਪੁਲਿਸ ਮਹਿਕਮੇ ਦੀ ਕਿਸੇ ਆਦਮੀ ਦੀ ਤੁਸੀਂ ਸ਼ਿਕਾਇਤ ਕਰਨਾ ਚਾਹੁੰਦੇ ਹੋ, ਤਾਂ ਮੇਰੇ ਇਸ ਨੰਬਰ ਤੇ ਤੁਸੀਂ ਮੇਰੇ ਆਫਿਸ ਦੇ ਵਿੱਚ ਕਾਲ ਕਰਕੇ ਉਸ ਦੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਅਸੀਂ ਜਲਦ ਤੋਂ ਜਲਦ ਤੁਹਾਡੇ ਵਾਸਤੇ ਐਕਸ਼ਨ ਲਵਾਂਗੇ। ਇੰਨਾ ਸਭ ਕਹਿ ਕੇ ਸਭ ਲੋਕ ਤਾੜੀਆਂ ਵਜਾਉਣ ਲੱਗ ਜਾਂਦੇ ਹਨ। ਚਲੋ ਜੀ, SP ਮੈਡਮ ਜਿਹੜੀ ਹੈ ਹੁਣ ਇਹ ਖੁਸ਼ ਹੈ ਵੀ ਕਿਉਂਕਿ ਅੱਜ ਦਾਨ ਪੁੰਨ ਕਰਨ ਜਾ ਰਹੀ ਹੈ। ਉਸਨੇ ਵੀ ਸੁਪਨਿਆਂ ਵਿੱਚ ਸੋਚਿਆ ਸੀ ਵੀ ਜਦੋਂ ਮੈਂ ਵੱਡੀ ਅਫਸਰ ਬਣ ਜਾਵਾਂਗੀ, ਮੈਂ ਗਰੀਬ ਲੋਕਾਂ ਦੀ ਮਦਦ ਕਰਿਆ ਕਰਾਂਗੀ ਅਤੇ ਗਰੀਬਾਂ ਵਾਸਤੇ ਮੈਂ ਕੰਬਲ ਵਗੈਰਾ ਦਾਨ ਪੁੰਨ ਕਰਿਆ ਕਰਾਂਗੀ। ਚਲੋ, ਅੱਜ ਉਸ ਦਾ ਸੁਪਨਾ ਇਹ ਪੂਰਾ ਹੋਣ ਜਾ ਰਿਹਾ ਸੀ। ਉਸਨੇ ਸੋਚਿਆ ਸਭ ਕੁਝ ਚੰਗਾ ਹੋ ਰਿਹਾ ਹੈ। ਉਸ ਹੀ ਲਾਈਨ ਦੇ ਵਿੱਚ ਇੱਕ ਬਜ਼ੁਰਗ ਔਰਤ, ਜੋ ਕਿ ਸ਼ਾਇਦ ਸ਼ਹਿਰ ਦੇ ਵਿੱਚ ਨਵੀਂ ਸੀ ਅਤੇ ਨਹੀਂ ਜਾਣਦੀ ਸੀ ਵੀ SP ਮੈਡਮ ਕੌਣ ਹੈ, ਕੀ ਨਾਮ ਹੈ ਉਸਦਾ, ਲੇਕਿਨ ਉਹ ਬਜ਼ੁਰਗ ਔਰਤ ਇੱਕ ਮੰਗਤੀ ਹੈ ਅਤੇ ਦਰ ਦਰ ਮੰਗ ਕੇ ਖਾਂਦੀ ਹੈ। ਹੁਣ SP ਦੀ ਗੱਲਾਂ ਤੋਂ ਪ੍ਰਭਾਵਿਤ ਹੈ, ਲੇਕਿਨ ਉਸ ਨਾਲੋਂ ਵੱਧ ਉਸ ਨੂੰ ਹੈਰਾਨੀ ਇਸ ਗੱਲ ਦੀ ਹੋ ਰਹੀ ਹੈ ਵੀ ਉਹ ਜਿਹੜੀ ਆਵਾਜ਼ ਉਹ ਕੰਨਾਂ ਵਿੱਚ ਸੁਣ ਰਹੀ ਹੈ, ਜੋ ਕਿ SP ਮੈਡਮ ਦੀ ਹੈ, ਲਾਊਡ ਸਪੀਕਰ ਦੇ ਵਿੱਚੋਂ ਆ ਰਹੀ ਹੈ, ਕੁਝ ਨਾ ਕੁਝ ਸੁਣੀ ਸੁਣੀ ਲੱਗ ਰਹੀ ਹੈ। ਉਸ ਨੂੰ ਲੱਗਿਆ ਸ਼ਾਇਦ ਇਹ ਤਾਂ ਮੇਰੀ ਬੇਟੀ ਦੀ ਆਵਾਜ਼ ਹੈ, ਇਹ ਤਾਂ ਮੇਰੀ ਹੀ ਧੀ ਹੈ। ਇੱਕਦਮ ਸੁਣਦੀ ਹੈ ਅਤੇ ਹੈਰਾਨ ਰਹਿ ਜਾਂਦੀ ਹੈ। ਅੱਗੇ ਲਾਈਨ ਤੋੜ ਕੇ ਆ ਜਾਂਦੀ ਹੈ, SP ਮੈਡਮ ਦਾ ਚਿਹਰਾ ਵੇਖਣ ਵਾਸਤੇ ਅੱਗੇ ਅੱਗੇ ਪਹੁੰਚ ਜਾਂਦੀ ਹੈ, ਲੇਕਿਨ ਗਾਰਡ ਜਿਹੜੇ ਹਨ ਧੱਕੇ ਮਾਰ ਕੇ ਉਸ ਨੂੰ ਪਿੱਛੇ ਕਰ ਦਿੰਦੇ ਹਨ ਅਤੇ ਕਹਿੰਦੇ ਹਨ, ਪਿੱਛੇ ਹਟ ਬੁੱਢੀ, ਅਤੇ ਜੇਕਰ ਤੂੰ ਅੱਗੇ ਆਵੇਂਗੀ ਤਾਂ ਇਸ ਤਰ੍ਹਾਂ ਤੈਨੂੰ ਕੰਬਲ ਨਹੀਂ ਮਿਲਣੇ, ਲਾਈਨ 'ਚ ਲੱਗਣਾ ਪਵੇਗਾ। ਬਾਕੀ ਲੋਕ ਜਿਹੜੇ ਕਮਲੇ ਥੋੜੀ ਹਨ ਜੋ ਇੰਨੀ ਲੰਬੀ ਲਾਈਨ ਲਗਾ ਕੇ ਇੱਥੇ ਖੜੇ ਹਨ, ਤੂੰ ਕੋਈ ਸਪੈਸ਼ਲ ਥੋੜੀ ਹੈ। ਲੇਕਿਨ ਉਹ ਮਾਤਾ ਕਹਿੰਦੀ ਹੈ, ਬੇਟਾ, ਮੈਂ ਇੱਥੇ ਕੰਬਲ ਲੈਣ ਅੱਗੇ ਨਹੀਂ ਆਈ, ਮੈਂ ਤਾਂ ਬਸ ਅੱਗੇ SP ਮੈਡਮ ਨੂੰ ਦੇਖਣਾ ਸੀ। ਹੁਣ ਹਵਲਦਾਰ ਜਿਹੜੇ ਹਨ ਉਹ ਕਹਿ ਦਿੰਦੇ ਹਨ, ਕੋਈ ਗੱਲ ਨਹੀਂ, ਚਲੋ ਜੇਕਰ ਇਹਨਾਂ ਨੇ ਵੱਡਾ ਅਫਸਰ ਕੋਈ ਨਹੀਂ ਦੇਖਿਆ ਹੈ, ਇਹਨਾਂ ਦੀ ਵੀ ਦਿਲ ਦੀ ਇੱਛਾ ਹੋਣੀ ਵੀ ਕਿਸੇ ਵੱਡੇ ਅਫਸਰ ਨੂੰ ਆਪਾਂ ਦੇਖੀਏ, ਦੂਰੋਂ ਦੇਖ ਸਕਦੇ ਹੋ, ਜ਼ਿਆਦਾ ਨੇੜੇ ਨਹੀਂ ਜਾਣਾ। ਚਲੋ, ਇੰਨਾ ਕਹਿ ਕੇ ਜਿਹੜੀ ਬੁੱਢੀ ਮਾਤਾ ਹੈ ਅੱਗੇ ਹੋ ਜਾਂਦੀ ਹੈ। ਜਿਵੇਂ ਹੀ ਅੱਗੇ ਹੁੰਦੀ ਹੈ, ਕਿਉਂਕਿ ਉਸ ਦੀ ਨਿਗਾਹ ਦੂਰ ਦੀ ਬਹੁਤ ਕਮਜ਼ੋਰ ਹੈ, ਨੇੜੇ ਆ ਕੇ ਉਸ ਨੂੰ ਪਤਾ ਲੱਗਦਾ ਹੈ ਇਹ ਤਾਂ ਕੋਈ ਹੋਰ ਨਹੀਂ, ਇਹ ਤਾਂ ਮੇਰੀ ਹੀ ਉਹ ਧੀ ਹੈ ਜਿਸ ਨੂੰ ਇੰਨੇ ਸਾਲ ਮੈਂ ਆਪਣੀ ਗੋਦ ਦੇ ਵਿੱਚ ਖਿਡਾਇਆ, ਜਿਸ ਨੂੰ ਇੰਨੇ ਸਾਲ ਮੈਂ ਆਪਦੇ ਕੋਲ ਰੱਖਿਆ, ਅੱਜ ਇਹ ਐਸਪੀ ਬਣੀ ਹੋਈ ਹੈ। ਕਿਵੇਂ ਇਹ ਅੱਜ ਐਸਪੀ ਬਣੀ ਅਤੇ ਕੀ ਹੈ ਇਸ ਦੇ ਪਿੱਛੇ ਦੀ ਕਹਾਣੀ? ਉਸਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਹਨ। ਆਪਣੀ ਧੀ ਨੂੰ ਮਿਲਣ ਵਾਸਤੇ ਉਤਾਵਲੀ ਹੈ, ਲੇਕਿਨ ਅੱਗੇ ਵਧ ਨਹੀਂ ਸਕਦੀ ਕਿਉਂਕਿ ਗਾਰਡ ਰੋਕ ਰਹੇ ਹਨ। ਹਾਂਜੀ ਦੋਸਤੋ, ਅਗਲੇ ਦਿਨ ਉਸੇ ਹੀ ਐਸਪੀ ਦੇ ਦਫ਼ਤਰ ਦੇ ਵਿੱਚ ਪਹੁੰਚ ਜਾਂਦੀ ਹੈ। ਦਫ਼ਤਰ ਦੇ ਵਿੱਚ ਜਾ ਕੇ ਕਹਿੰਦੀ, ਮੈਨੂੰ ਐਸਪੀ ਮੈਡਮ ਨਾਲ ਮਿਲਣਾ ਹੈ। ਅਗਲੇ ਕਹਿੰਦੇ ਹਨ, ਹਾਂਜੀ, ਕਿਵੇਂ ਮਿਲਣਾ ਹੈ? ਤਾਂ ਕਹਿੰਦੀ, ਮੈਂ ਐਸਪੀ ਮੈਡਮ ਦੀ ਮਾਤਾ ਹਾਂ। ਸਾਰੇ ਹੱਸ ਪੈਂਦੇ ਹਨ ਵੀ ਕਮਲੀਏ, ਐਸਪੀ ਮੈਡਮ ਨੂੰ ਇੱਥੇ ਆਏ ਘੱਟੋ ਘੱਟ 1.5 ਸਾਲ ਹੋ ਗਏ ਹਨ, ਸਾਨੂੰ ਉਸ ਦੇ ਬਾਰੇ ਸਭ ਪਤਾ ਹੈ। ਉਸ ਦੀ ਮਾਤਾ ਘੱਟੋ ਘੱਟ 10 ਸਾਲ ਪਹਿਲਾਂ ਗੁਜ਼ਰ ਚੁੱਕੀ ਹੈ, ਤੂੰ ਕਿਹੜੀ ਮਾਤਾ ਦੀ ਗੱਲ ਕਰਦੀ ਹੈ? ਗੱਪ ਭਲਾ ਘੱਟ ਮਾਰਿਆ ਕਰੋ। ਜੇਕਰ ਤੇਰੀ ਕੁੜੀ ਐਸਪੀ ਹੋਵੇ, ਤੂੰ ਐਵੇਂ ਮੰਗਤੀ ਥੋੜੀ ਬਣੀ ਫਿਰੇ, ਤੇਰੇ ਤਾਂ ਕੱਪੜੇ ਵੀ ਪਾਟੇ ਹੋਏ ਹੈ। ਇਸ ਤਰ੍ਹਾਂ ਦੇ ਪਾਟੇ ਪੁਰਾਣੇ ਫਟੀਚਰ ਲੋਕ ਐਸਪੀ ਮੈਡਮ ਦੇ ਰਿਸ਼ਤੇਦਾਰ ਥੋੜੀ ਹੋ ਸਕਦੇ ਹਨ। ਤੂੰ ਤਾਂ ਐਸਪੀ ਦੀ ਦੂਰ ਦੀ ਰਿਸ਼ਤੇਦਾਰ ਵੀ ਨਹੀਂ ਹੋਣੀ, ਗੱਲ ਕਰਦੀ ਹੈ ਉਸ ਦੀ ਸਗੀ ਮਾਂ ਹੋਣ ਦੀ, ਜਾ ਭੱਜ ਜਾ ਇੱਥੋਂ। ਇੰਨਾ ਕਹਿ ਕੇ ਧੱਕੇ ਮਾਰ ਕੇ ਉਸ ਬੁੱਢੀ ਔਰਤ ਨੂੰ, ਉਸ ਬੁੱਢੀ ਮਾਤਾ ਨੂੰ ਉੱਥੋਂ ਭਜਾ ਦਿੰਦੇ ਹਨ। ਮਾੜਾ ਚੰਗਾ ਬੋਲਦੇ ਹਨ। ਕਈ ਕਈ ਲੋਕ ਤਾਂ ਬਹੁਤ ਜ਼ਿਆਦਾ ਮੰਦਾ ਬੋਲ ਦਿੰਦੇ ਹਨ। ਵਿਚਾਰੀ ਬੁੱਢੀ ਔਰਤ, ਬੁੱਢੀ ਮਾਤਾ ਇਹ ਸਭ ਆਪਣੇ ਦਿਲ ਤੇ ਸਹਾਰ ਲੈਂਦੀ ਹੈ। ਹੁਣ ਇੰਨਾ ਸ਼ੋਰ ਅੰਦਰ ਉਸ ਐਸਪੀ ਦੇ ਕੋਲ ਆ ਜਾਂਦਾ ਹੈ। ਐਸਪੀ ਮੈਡਮ ਗਾਰਡਾਂ ਨੂੰ ਪੁੱਛਦੀ ਹੈ ਵੀ ਗਾਰਡ, ਐਸਪੀ ਮੈਡਮ ਗਾਰਡਾਂ ਨੂੰ ਪੁੱਛਦੀ ਹੈ, ਹਾਂਜੀ, ਕੀ ਗੱਲ ਹੈ, ਕੌਣ ਹੈ ਉਹ ਬੁੱਢੀ ਔਰਤ ਜਿਸ ਨੂੰ ਤੁਸੀਂ ਬਾਹਰ ਭਜਾ ਰਹੇ ਹੋ? ਸਾਰੇ ਕਹਿੰਦੇ, ਨਹੀਂ, ਕੋਈ ਗੱਲ ਨਹੀਂ, ਐਡੀ ਕੋਈ ਗੱਲ ਨਹੀਂ ਹੈ, ਐਵੇਂ ਲੋਕ ਤੁਹਾਡੇ ਧੱਕੇ ਨਾਲ ਰਿਸ਼ਤੇਦਾਰ ਬਣਨ ਨੂੰ ਫਿਰਦੇ ਹਨ, ਇੰਨੀ ਗਰੀਬ ਹੈ, ਉੱਤੋਂ ਭਿਖਾਰਨ ਹੈ ਅਤੇ ਕਹਿੰਦੀ ਹੈ ਤੁਹਾਡੀ ਸਗੀ ਮਾਤਾ ਹੈ, ਤੁਹਾਡੀ ਮਾਤਾ ਨੂੰ ਗੁਜ਼ਰੇ ਤਾਂ ਕਈ ਸਾਲ ਹੋ ਗਏ ਹਨ, ਇਹ ਐਵੇਂ ਤੁਹਾਡੇ ਤੋਂ ਪੈਸਾ ਲੁੱਟਣਾ ਚਾਹੁੰਦੇ ਹਨ ਅਤੇ ਤੁਹਾਡੀ ਜਿਹੜੀ ਸਿੰਪਥੀ ਹੈ ਅਤੇ ਤੁਹਾਡੀ ਚੰਗਿਆਈ ਦਾ ਫਾਇਦਾ ਉਠਾਉਂਦੇ ਹਨ, ਇਹਨਾਂ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਤਾਂ ਹੀ ਕਰਕੇ ਅਸੀਂ ਉਹਨਾਂ ਨੂੰ ਭਜਾ ਦਿੱਤਾ। ਐਸਪੀ ਮੈਡਮ ਨੂੰ ਥੋੜਾ ਸ਼ੱਕ ਹੋਇਆ ਵੀ ਮੇਰੀ ਮਾਤਾ ਕਹਿਣ ਵਾਲੀ ਇੱਥੇ ਕੌਣ ਆ ਗਈ ਹੈ। ਉਸਦੇ ਮਨ ਦੇ ਵਿੱਚ ਇੱਛਾ ਆਈ ਵੀ ਕਿਉਂ ਨਾ ਇਸ ਨੂੰ ਇੱਕ ਵਾਰ ਜਾ ਕੇ ਦੇਖਿਆ ਜਾਵੇ ਕੌਣ ਹੈ। ਉਸਨੇ ਹੁਕਮ ਦਿੱਤਾ ਵੀ ਮਾਤਾ ਨੂੰ ਅੰਦਰ ਬੁਲਾਓ। ਲੇਕਿਨ ਜਿਵੇਂ ਹੀ ਗਾਰਡ ਜਿਹੜੇ ਹਨ ਬਾਹਰ ਜਾਂਦੇ ਹਨ ਅਤੇ ਦੇਖਦੇ ਹਨ ਵੀ ਬਾਹਰ ਤਾਂ ਮਾਤਾ ਚਲੀ ਗਈ ਹੈ, ਬਹੁਤ ਦੂਰ ਪਹੁੰਚ ਚੁੱਕੀ ਹੈ, ਪਿੱਛੋਂ ਆਵਾਜ਼ਾਂ ਮਾਰਦੇ ਹਨ, ਲੇਕਿਨ ਅੱਗੇ ਵੱਧ ਚੁੱਕੀ ਹੈ ਅਤੇ ਹੁਣ ਸ਼ਾਇਦ ਉਸ ਨੂੰ ਦੂਰ ਦੀ ਆਵਾਜ਼ ਸੁਣ ਨਹੀਂ ਰਹੀ ਹੈ। ਉਸ ਤੋਂ ਬਾਅਦ ਉਸਦੇ ਮਗਰ ਭੱਜਦੇ ਹਨ, ਲੇਕਿਨ ਇੰਨੇ ਦੇ ਵਿਚਕਾਰ ਪਤਾ ਨਹੀਂ ਵਿਚਾਰੀ ਕਿੱਧਰ ਦੀ ਕਿੱਧਰ ਪਹੁੰਚ ਚੁੱਕੀ ਹੈ। ਹੁਣ ਐਸਪੀ ਮੈਡਮ ਜਿਹੜੀ ਹੈ ਉਸਦੇ ਵੀ ਮਨ ਦੇ ਵਿੱਚ ਸਵਾਲ ਹਨ ਵੀ ਕਮਾਲ ਦੀ ਗੱਲ ਹੈ, ਮੇਰੀ ਮਾਤਾ ਹੋਣ ਦਾ ਦਾਅਵਾ ਭਲਾ ਕੌਣ ਕਰ ਸਕਦੀ ਹੈ, ਉਹ ਵੀ ਇੱਕ ਭਿਖਾਰਨ। ਉਸਦੇ ਮਨ ਦੇ ਵਿੱਚ ਇਹ ਵੀ ਸਵਾਲ ਹਨ ਵੀ ਕੀ ਸੱਚਮੁੱਚ ਇਹ ਮੇਰੀ ਮਾਤਾ ਤਾਂ ਨਹੀਂ? ਲੇਕਿਨ ਫਿਰ ਉਸਦੇ ਮਨ ਦੇ ਵਿੱਚ ਆਂਦਾ ਹੈ, ਨਹੀਂ, ਉਹ ਤਾਂ 10 ਸਾਲ ਪਹਿਲਾਂ ਗੁਜ਼ਰ ਚੁੱਕੀ ਹੈ। ਲੇਕਿਨ ਬਾਅਦ ਦੇ ਵਿੱਚ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਕੌਣ ਸੀ ਉਹ ਔਰਤ? ਕੀ ਉਹ ਸੱਚਮੁੱਚ ਐਸਪੀ ਮੈਡਮ ਦੀ ਮਾਤਾ ਸੀ? ਜੇਕਰ ਸੱਚਮੁੱਚ ਮਾਤਾ ਸੀ ਤਾਂ ਜੇਕਰ 10 ਸਾਲ ਪਹਿਲਾਂ ਉਹ ਗੁਜ਼ਰ ਚੁੱਕੀ ਸੀ ਤਾਂ ਅੱਜ ਉਹ ਕਿਵੇਂ ਐਸਪੀ ਮੈਡਮ ਦੇ ਸਾਹਮਣੇ ਆ ਚੁੱਕੀ ਹੈ? ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Puchda Punjab. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ, ਸਾਡੇ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਹੀ ਭਾਵੁਕ ਕਰ ਦੇਣ ਵਾਲੀ ਇਮੋਸ਼ਨਲ ਜਿਹੀ ਕਹਾਣੀ। ਦੋਸਤੋ, ਜੇਕਰ ਕਹਾਣੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਹਾਂਜੀ, ਅੱਜ ਸ਼ੁਰੂ ਕਰਦੇ ਹਾਂ ਇਹ ਕਹਾਣੀ। ਦੋਸਤੋ, ਲੁਧਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਔਰਤ ਰਹਿੰਦੀ ਹੈ ਜਿਸ ਦਾ ਨਾਮ ਹੁੰਦਾ ਹੈ ਜੀ ਚਰਨ ਕੌਰ। ਚਰਨ ਕੌਰ ਬੜੀ ਹੀ ਗਰੀਬ ਹੈ ਅਤੇ ਗਰੀਬੀ ਦੇ ਵਿੱਚ ਉਸ ਤੇ ਸਭ ਤੋਂ ਵੱਡੀ ਮੁਸੀਬਤ ਇਹ ਹੈ ਕਿਉਂਕਿ ਉਸ ਨੂੰ ਆਪਣੇ ਬੱਚਿਆਂ ਦੇ ਨਾਲ-ਨਾਲ ਆਪਣੇ ਘਰ ਦਾ ਵੀ ਧਿਆਨ ਆਪ ਰੱਖਣਾ ਪੈਂਦਾ ਹੈ, ਕਮਾਉਣਾ ਵੀ ਆਪ ਪੈਂਦਾ ਹੈ। ਉਸ ਦੇ ਕੋਲ ਕੋਈ ਵੀ ਜ਼ਮੀਨ ਨਹੀਂ ਹੈ, ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਮਰਦ ਨਹੀਂ ਹੈ, ਇੱਥੋਂ ਤੱਕ ਕਿ ਘਰ ਦੇ ਵਿੱਚ ਇੱਕ ਵੀ ਮੁੰਡਾ ਨਹੀਂ ਹੈ। ਉਸ ਦੀ ਝੋਲੀ ਦੇ ਵਿੱਚ ਤਾਂ ਇੱਕ ਕੁੜੀ ਹੈ ਜਿਸ ਦੇ ਕਿ ਜਨਮ ਤੋਂ 2 ਸਾਲ ਬਾਅਦ ਹੀ ਉਸਦੇ ਪਿਤਾ ਉਸ ਨੂੰ ਛੱਡ ਕੇ ਚਲੇ ਗਏ ਅਤੇ ਇਸ ਦੁਨੀਆ ਤੋਂ ਰੁਖਸਤ ਹੋ ਗਏ। ਹੁਣ ਵਿਚਾਰੀ ਇਕੱਲੀ ਹੈ। ਵਿਚਾਰੀ ਦੀ ਜ਼ਿੰਦਗੀ ਦੇ ਵਿੱਚ ਬੜੇ ਦੁੱਖ ਹਨ, ਬਹੁਤ ਕੁਰਲਾਂਦੀ ਹੈ, ਰੱਬ ਅੱਗੇ ਅਰਦਾਸਾਂ ਕਰਦੀ ਹੈ ਵੀ ਮੇਰੀ ਕੁੜੀ ਨੂੰ ਰੱਬਾ ਕੁਝ ਚੰਗੇ ਰਸਤੇ ਲਾ ਲੈ, ਕੱਲਮ ਕੱਲੀ ਕੁੜੀ ਹੈ, ਮੈਂ ਕੋਈ ਬਹੁਤੀ ਵੱਡੀ ਪੜ੍ਹੀ ਲਿਖੀ ਨਹੀਂ ਹਾਂ, ਮੈਂ ਤਾਂ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਪ੍ਰਾਇਮਰੀ ਟੀਚਰ ਹਾਂ, ਆਪ ਮੈਂ 12 ਪੜ੍ਹੀਆਂ ਹਨ, ਮੈਨੂੰ ਪ੍ਰਾਈਵੇਟ ਸਕੂਲ ਵਾਲਿਆਂ ਨੇ ਪਤਾ ਨਹੀਂ ਕਿਵੇਂ ਪ੍ਰਾਇਮਰੀ ਟੀਚਰ ਵਾਸਤੇ ਰੱਖ ਰੱਖਿਆ ਹੈ, 8,000 ਮੈਨੂੰ ਫੀਸ ਦਿੰਦੇ ਹਨ, ਇਸ ਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਬੜਾ ਔਖਾ ਹੁੰਦਾ ਹੈ। ਰੱਬਾ ਮੇਰੀ ਕੁੜੀ ਨੂੰ ਵੀ ਪੜ੍ਹਾ ਲਿਖਾਉਣ ਦੀ ਬੱਤ ਬਖਸ਼, ਸੁਮੱਤ ਬਖਸ਼ ਅਤੇ ਜੇਕਰ ਤਾਂ ਕਰਕੇ ਉਹ ਕੁਝ ਅੱਗੇ ਵਧੀਆ ਆਪਣੀ ਜ਼ਿੰਦਗੀ ਦੇ ਵਿੱਚ ਕਰ ਪਾਵੇ। ਚਰਨ ਕੌਰ ਪੜ੍ਹਾਈ ਦੇ ਮਾਮਲੇ ਬਹੁਤ ਸਖਤ ਸੀ ਕਿਉਂਕਿ ਆਪ ਉਹ ਇੱਕ ਪ੍ਰਾਇਮਰੀ ਪ੍ਰਾਈਵੇਟ ਟੀਚਰ ਸੀ ਅਤੇ ਆਪਣੀ ਬੱਚੀ ਨੂੰ ਚੰਗਾ ਭਵਿੱਖ ਦੇਣਾ ਚਾਹੁੰਦੀ ਸੀ। ਚਰਨ ਕੌਰ ਵਾਰ-ਵਾਰ ਆਪਣੀ ਹੀ ਬੱਚੀ ਨੂੰ ਕਹਿੰਦੀ ਵੀ ਤੈਨੂੰ ਪੜ੍ਹਨਾ ਲਿਖਣਾ ਚਾਹੀਦਾ ਹੈ ਅਤੇ ਵਾਰ-ਵਾਰ ਕਰਮਜੀਤ ਨੂੰ ਕਹਿੰਦੀ ਵੀ ਤੂੰ ਕੁਝ ਪੜ੍ਹ ਲੈ, ਲਿਖ ਲੈ, ਤਾਂ ਕਰਕੇ ਕੁਝ ਵੱਡੀ ਅਫਸਰ ਬਣ ਜਾਵੇਂਗੀ, ਕੱਲ੍ਹ ਨੂੰ ਤੈਨੂੰ ਕੋਈ ਸਰਕਾਰੀ ਨੌਕਰੀ ਮਿਲ ਜਾਵੇਗੀ, ਨਹੀਂ ਤਾਂ ਮੇਰੇ ਵਾਂਗ ਪ੍ਰਾਈਵੇਟ ਸਕੂਲਾਂ ਦੇ ਵਿੱਚ ਧੱਕੇ ਖਾਣੇ ਪੈਣਗੇ। ਪ੍ਰਾਈਵੇਟ ਸਕੂਲਾਂ 'ਚ ਰੱਖਿਆ ਕੀ ਹੈ, 8000 ਮੇਰੀ ਤਨਖਾਹ ਹੈ, ਪਿਛਲੇ 5 ਸਾਲ ਹੋ ਗਏ ਇਹਨਾਂ ਨੇ 500 ਰੁਪਇਆ ਮੇਰੀ ਤਨਖਾਹ ਨਹੀਂ ਵਧਾਈ ਅਤੇ ਉੱਥੇ ਰੱਖੀ ਬੈਠੇ ਹਨ। ਜਦੋਂ ਨਾਲ ਵਾਲੇ ਕਈ ਤਨਖਾਹ ਵਧਾਉਣ ਦੀ ਗੱਲ ਕਰਦੇ ਹਨ, ਉਹਨਾਂ ਨੂੰ ਨੌਕਰੀ ਤੋਂ ਕੱਢ ਕੇ ਨਵੇਂ ਬੰਦੇ ਰੱਖ ਲੈਂਦੇ ਹਨ। ਇੰਨੇ ਚੰਦਰੇ ਹਨ, ਉੱਤੋਂ ਕਰਨ ਵੀ ਕੀ, ਬੇਰੁਜ਼ਗਾਰ ਬੈਠੇ ਹੀ ਇੰਨੇ ਹਨ, ਜਣਾ ਖਣਾ ਨੌਕਰੀ ਮੰਗਦਾ ਫਿਰਦਾ ਹੈ। ਇੰਨੀ ਬੇਰੁਜ਼ਗਾਰੀ ਦੇ ਵਿੱਚ ਇਹਨਾਂ ਨੂੰ ਚੰਗੇ ਬੰਦੇ ਸਸਤੇ ਦਾਮਾਂ ਤੇ ਮਿਲ ਜਾਂਦੇ ਹਨ ਅਤੇ ਇਹ ਆਪਣਾ ਫਾਇਦਾ ਚੁੱਕਦੇ ਹਨ। ਲੇਕਿਨ ਕਰਮਜੀਤ ਨੂੰ ਕੋਈ ਵੀ ਗੱਲ ਸਮਝ ਨਹੀਂ ਆਉਂਦੀ। ਆਪਣੀ ਮਾਤਾ ਨੂੰ ਐਵੇਂ ਸਮਝਦੀ ਹੈ ਵੀ ਚਲੋ ਸਾਰੀਆਂ ਮਾਤਾ ਐਵੇਂ ਕਹਿੰਦੀਆਂ ਹਨ ਅਤੇ ਸੋਚਦੀ ਹੈ ਐਵੇਂ ਮਾਤਾ ਮੇਰੀ ਕਰਦੀ ਰਹਿੰਦੀ ਹੈ, ਸਾਰੇ ਲੋਕ ਪੜ੍ਹੇ ਲਿਖੇ ਹਨ ਅਤੇ ਪਹਿਲਾਂ ਹੀ ਬੇਰੁਜ਼ਗਾਰੀ ਆਪਣੇ ਇੱਥੇ ਇੰਨੀ ਹੈ, ਕੀ ਕਰਾਂਗੇ ਪੜ੍ਹ ਲਿਖ ਕੇ। ਉਸ ਨੂੰ ਗੱਲ ਸਮਝ 'ਚ ਨਹੀਂ ਆਉਂਦੀ ਅਤੇ ਐਸੇ ਹੀ ਤਰ੍ਹਾਂ ਆਪਣੇ ਵਰਤਾਵ ਕਰਦੀ ਰਹਿੰਦੀ ਹੈ। ਉਸ ਨੂੰ ਘਰ ਦੇ ਕੰਮਾਂ ਦੇ ਵਿੱਚ ਜ਼ਿਆਦਾ ਰਸ ਆਉਂਦਾ ਹੈ, ਘਰ ਦੇ ਝਾੜੂ ਪੋਚੇ ਲਗਾਉਣੇ, ਵਧੀਆ ਵਧੀਆ ਖਾਣਾ ਬਣਾਉਣਾ। ਲੇਕਿਨ ਜਦੋਂ ਗੱਲ ਪੜ੍ਹਾਈ ਦੀ ਆਵੇ ਤਾਂ ਕਰਮਜੀਤ ਜਿਹੜੀ ਹੈ ਪੜ੍ਹਾਈ ਤੋਂ ਸਾਫ਼ ਮੁੱਕਰ ਜਾਂਦੀ ਹੈ ਅਤੇ ਪੜ੍ਹਾਈ ਨਹੀਂ ਕਰਦੀ।
ਉਸ ਦੀ ਮਾਤਾ ਵਾਰ-ਵਾਰ ਕਹਿੰਦੀ ਹੈ, ਲੇਕਿਨ ਨਹੀਂ ਮੰਨਦੀ। ਕੁੱਟ ਖਾਣ ਤੋਂ ਬਾਅਦ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਇਹਨਾਂ ਗੱਲਾਂ ਤੋਂ ਡਰਦੀ ਮਾਤਾ ਚਰਨ ਕੌਰ ਨੇ ਆਪਣੀ ਬੱਚੀ ਦੇ ਹੱਕ ਲਈ ਇੱਕ ਕਠੋਰ ਫੈਸਲਾ ਲਿਆ। ਉਸਨੇ ਆਪਣੇ ਦਿਲ ਤੇ ਪੱਥਰ ਰੱਖਿਆ ਅਤੇ ਆਪਣੀ ਬੇਟੀ ਨੂੰ ਇੱਕ ਬੋਰਡਿੰਗ ਸਕੂਲ ਦੇ ਵਿੱਚ ਪਾ ਦਿੱਤਾ। ਉਸਨੇ ਸੋਚਿਆ, ਸ਼ਾਇਦ ਇਸ ਨੂੰ ਮੇਰੇ ਹੀ ਲਾਡ ਪਿਆਰ ਨੇ ਵਿਗਾੜ ਰੱਖਿਆ ਹੈ, ਮੇਰੇ ਹੀ ਲਾਡ ਪਿਆਰ ਨੇ ਇਸ ਨੂੰ ਜ਼ਿਆਦਾ ਚਿੰਬੜਾ ਰੱਖਿਆ ਹੈ, ਤਾਂ ਹੀ ਕਰਕੇ ਇਹ ਨਹੀਂ ਪੜ੍ਹਦੀ ਹੈ। ਜੇਕਰ ਬੋਰਡਿੰਗ ਸਕੂਲ ਦੇ ਵਿੱਚ ਰਹੇਗੀ ਅਤੇ ਉੱਥੇ ਗਰਲਸ ਹੋਸਟਲ ਦੇ ਵਿੱਚ ਇਸ ਨੂੰ ਸੁੱਕੀਆਂ ਰੋਟੀਆਂ ਖਾਣ ਨੂੰ ਮਿਲੀਆਂ ਅਤੇ ਉੱਥੋਂ ਦੇ ਟੀਚਰਾਂ ਦੇ ਇਹਨੂੰ ਡੰਡੇ ਪਏ, ਉਸ ਤੋਂ ਬਾਅਦ ਸ਼ਾਇਦ ਇਹ ਸੁਧਰ ਜਾਵੇ, ਉਸ ਤੋਂ ਬਾਅਦ ਸ਼ਾਇਦ ਇਸ ਦੀ ਜ਼ਿੰਦਗੀ ਬਦਲ ਜਾਵੇ ਅਤੇ ਇਹ ਪੜ੍ਹਨ ਲੱਗ ਜਾਵੇ। ਉਸਨੇ ਆਪਣੇ ਦਿਲ ਤੇ ਪੱਥਰ ਰੱਖ ਕੇ ਬੋਰਡਿੰਗ ਸਕੂਲ ਦੇ ਵਿੱਚ ਕਰਮਜੀਤ ਨੂੰ ਪਾ ਦਿੱਤਾ। ਹਾਂਜੀ, ਹੁਣ ਮਾਤਾ ਚਰਨ ਕੌਰ ਘਰ ਦੇ ਵਿੱਚ ਇਕੱਲੀ ਹੈ। ਸਾਰਾ ਦਿਨ ਪ੍ਰਾਈਵੇਟ ਸਕੂਲ ਦੇ ਵਿੱਚ teaching ਕਰਦੀ ਹੈ ਅਤੇ ਸ਼ਾਮ ਨੂੰ ਆ ਕੇ ਘਰੇ ਆਪਣੀ ਬੇਟੀ ਦੇ ਨਾਲ ਫੋਨ ਤੇ ਗੱਲਾਂ ਕਰਿਆ ਕਰਦੀ ਹੈ। ਬੇਟੀ ਨੂੰ ਹੁਣ ਆਪਣੀ ਮਾਤਾ ਤੋਂ ਆਜ਼ਾਦੀ ਮਿਲ ਚੁੱਕੀ ਹੈ। ਉਸ ਨੂੰ ਤਾਂ ਇੰਜ ਲੱਗਦਾ ਹੈ ਵੀ ਮਾਤਾ ਮੇਰੇ ਤੋਂ ਬਹੁਤ ਨਫ਼ਰਤ ਕਰਦੀ ਹੈ, ਤਾਂ ਹੀ ਕਰਕੇ ਮੈਨੂੰ ਉਸਨੇ ਆਪਣੀ ਅੱਖਾਂ ਤੋਂ ਦੂਰ ਕੀਤਾ ਹੈ। ਆਪਣੀ ਮਾਤਾ ਦੀ ਭਾਵਨਾਵਾਂ ਸਮਝ ਨਹੀਂ ਪਾਉਂਦੀ ਅਤੇ ਉਸ ਨੂੰ ਲੱਗਦਾ ਹੈ ਵੀ ਇਹ ਸਭ ਕੁਝ ਤਾਂ ਐਵੇਂ ਹੀ ਹੈ, ਮੇਰੀ ਮਾਤਾ ਤਾਂ ਉਵੇਂ ਕਰਦੀ ਰਹਿੰਦੀ ਹੈ, ਪਤਾ ਨਹੀਂ ਕੀ ਹੈ ਇਸ ਦੇ ਦਿਮਾਗ ਦੇ ਵਿੱਚ। ਹਾਂਜੀ ਦੋਸਤੋ, ਇਸ ਤਰ੍ਹਾਂ ਸਮਾਂ ਬੀਤਦਾ ਰਹਿੰਦਾ ਹੈ। ਸਮੇਂ ਦੇ ਨਾਲ ਨਾਲ ਜਿਹੜੀ ਕਰਮਜੀਤ ਹੈ, ਮਾਤਾ ਦਾ ਕਹਿਣਾ ਬਿਲਕੁਲ ਮੰਨਣਾ ਹਟ ਜਾਂਦੀ ਹੈ। ਫੋਨ ਤੇ ਵੀ ਜਦੋਂ ਗੱਲ ਕਰਨ ਦਾ ਸਮਾਂ ਆਉਂਦਾ ਹੈ ਤਾਂ ਸਿਰਫ ਹਾਂ ਜਾਂ ਨਾ ਦੇ ਵਿੱਚ ਜਵਾਬ ਦਿੰਦੀ ਹੈ, ਅੱਗੋਂ ਕੋਈ ਵੀ ਗੱਲ ਆਪਣੇ ਦਿਲ ਦੀ ਨਹੀਂ ਦੱਸਦੀ। ਪਹਿਲਾਂ ਜਦੋਂ ਘੰਟਿਆਂ ਦੇ ਘੰਟੇ ਗੱਲਾਂ ਮਾਰਿਆ ਕਰਦੀਆਂ ਸਨ, ਅੱਜ ਉਹ ਸਮਾਂ ਬਦਲ ਚੁੱਕਿਆ ਹੈ। ਕੋਈ ਵੀ ਗੱਲ ਇਹਨਾਂ ਦੀ 2 ਮਿੰਟ ਤੋਂ ਵੱਧ ਨਹੀਂ ਹੁੰਦੀ। ਰੋਜ਼ ਸ਼ਾਮ ਨੂੰ ਚਰਨ ਕੌਰ ਮਾਤਾ ਦਾ ਫੋਨ ਆਉਂਦਾ ਹੈ ਅਤੇ ਕਰਮਜੀਤ ਇੰਨੀ ਗੱਲ ਕਹਿ ਕੇ ਟਾਲ ਦਿੰਦੀ ਹੈ, ਹਾਂ ਸਭ ਕੁਝ ਠੀਕ ਹੈ, ਸਭ ਚੰਗਾ ਹੈ ਅਤੇ ਮੈਂ ਇੱਥੇ ਆਪਣੀ ਪੜ੍ਹਾਈ ਕਰ ਰਹੀ ਹਾਂ। ਇੰਨਾ ਕਹਿ ਕੇ ਰੋਜ਼ ਫੋਨ ਕੱਟ ਦਿੰਦੀ ਹੈ। ਲੇਕਿਨ ਮਾਤਾ ਤਾਂ ਮਾਤਾ ਹੁੰਦੀ ਹੈ, ਮਾਂ ਦਾ ਦਿਲ ਮਾਂ ਦਾ ਦਿਲ ਹੁੰਦਾ ਹੈ। ਆਪਣੇ ਬੱਚੀ ਨੂੰ ਰੋਜ਼ ਫੋਨ ਕਰਦੀ ਹੈ, ਇੱਕੋ ਗੱਲ ਪੁੱਛਦੀ ਹੈ ਵੀ ਖਾਣਾ ਖਾਇਆ, ਪੜ੍ਹਾਈ ਕਿਵੇਂ ਚੱਲ ਰਹੀ ਹੈ ਅਤੇ ਕਿਵੇਂ ਕਰ ਰਹੀ ਹੈ। ਅੱਗੋਂ ਕਰਮਜੀਤ ਵੀ ਓਨੀ ਕੁ ਗੱਲਾਂ ਦਾ ਜਵਾਬ ਦੇ ਕੇ ਮਾਤਾ ਨੂੰ ਟਾਲ ਦਿੰਦੀ ਹੈ ਅਤੇ ਅੱਗੋਂ ਕੋਈ ਵੀ ਗੱਲ ਦਾ ਜਵਾਬ ਸਿੱਧੇ ਮੂੰਹ ਨਹੀਂ ਦਿੰਦੀ, ਹਾਂ ਜਾਂ ਨਾ ਦੇ ਵਿੱਚ ਕਹਿ ਕੇ ਫੋਨ ਕੱਟ ਦਿੰਦੀ ਹੈ। ਦੋਸਤੋ, ਐਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਕਰਮਜੀਤ ਜਿਹੜੀ ਹੈ ਹੌਲੀ-ਹੌਲੀ ਸਕੂਲ ਤੋਂ ਉਸੇ ਹੀ ਹੋਸਟਲ ਦੇ ਨਾਲ ਕਾਲਜ ਦੇ ਵਿੱਚ ਪੜ੍ਹਨ ਲੱਗ ਜਾਂਦੀ ਹੈ। ਹੁਣ ਗ੍ਰੈਜੂਏਟ ਹੋ ਚੁੱਕੀ ਹੈ, ਮਤਲਬ ਹੁਣ ਉਸਨੇ BA ਪਾਸ ਕਰ ਲਈ ਹੈ ਅਤੇ ਹੁਣ ਵਾਰੀ ਹੈ ਜੀ ਕਿਸੇ ਜੌਬ ਦੀ ਤਿਆਰੀ ਕਰਨ ਦੀ, ਆਪਣੇ ਘਰ ਆ ਜਾਂਦੀ ਹੈ। ਦੋਸਤੋ, ਜਿਵੇਂ ਹੀ ਘਰ ਆਈ, ਉਸਨੇ ਪਿਛਲੇ 3 ਮਹੀਨਿਆਂ ਦੀ ਕਿਸੇ ਦੇ ਨਾਲ ਵੀ ਢੰਗ ਤਰ੍ਹਾਂ ਗੱਲਬਾਤ ਨਹੀਂ ਕੀਤੀ ਹੈ ਅਤੇ ਕਿਸੇ ਦੇ ਨਾਲ ਉਸਦੇ ਫੋਨ ਤੇ ਗੱਲ ਨਹੀਂ ਹੋਈ। ਦੋਸਤੋ, ਜਿਵੇਂ ਘਰ ਪਹੁੰਚੀ, ਘਰੇ ਉਸ ਨੂੰ ਕੋਈ ਵੀ ਦਿਖਾਈ ਨਹੀਂ ਦਿੱਤਾ। ਆਪਣੀ ਮਾਤਾ ਨੂੰ ਲੱਭਦੀ ਹੈ, ਮੇਰੀ ਮਾਤਾ ਕਿੱਧਰ ਹੈ?
ਅਤੇ ਕਿੱਥੇ ਫਿਰਦੀ ਹੈ? ਮੇਰੀ ਮਾਤਾ ਕਿੱਧਰ ਹੈ, ਕਿੱਧਰ ਗਈ ਹੈ? ਸਾਰੇ ਪੜੋਸੀਆਂ ਨੂੰ ਪੁੱਛਦੀ ਹੈ। ਪੜੋਸੀ ਹੈਰਾਨ ਹੁੰਦੇ ਹਨ, ਤੈਨੂੰ ਨਹੀਂ ਪਤਾ ਤੇਰੀ ਮਾਤਾ ਦੇ ਨਾਲ ਕੀ ਭਾਣਾ ਵਾਪਰ ਗਿਆ ਹੈ? ਅਤੇ ਹੈਰਾਨੀ ਦੇ ਨਾਲ ਜਿਹੜੀ ਕਰਮਜੀਤ ਹੈ ਪੁੱਛਦੀ ਹੈ, ਕੀ ਹੋਇਆ ਮੇਰੀ ਮਾਤਾ ਨੂੰ? ਦੱਸੋ ਤਾਂ ਸਹੀ, ਆਖਿਰ ਕੀ ਗੱਲ ਹੈ? ਕਿਉਂ, ਕੀ ਲੁਕੋ ਰਹੇ ਹੋ ਤੁਸੀਂ ਮੇਰੇ ਤੋਂ? ਲੇਕਿਨ ਅੱਗੋਂ ਸਾਰੇ ਜਿਹੜੇ ਆਪਣਾ ਮੂੰਹ ਥੱਲੇ ਨੂੰ ਕਰ ਲੈਂਦੇ ਹਨ। ਕਿਸੇ ਦੀ ਵੀ ਹਿੰਮਤ ਨਹੀਂ ਹੁੰਦੀ ਵੀ ਕਰਮਜੀਤ ਨੂੰ ਆਪਣੀ ਮਾਤਾ ਦੀ ਅਸਲ ਸੱਚਾਈ ਦੱਸ ਦੇਣ। ਦੋਸਤੋ, ਘਰ ਵੜਦੀ ਹੈ, ਘਰੇ ਵੜ ਕੇ ਬੈੱਡ ਦੇ ਉੱਪਰ ਉਸ ਨੂੰ ਇੱਕ ਚਿੱਠੀ ਮਿਲਦੀ ਹੈ। ਚਿੱਠੀ ਨੂੰ ਖੋਲ੍ਹਦੀ ਹੈ, ਚਿੱਠੀ ਦੇ ਵਿੱਚ ਕਾਫੀ ਕੁਝ ਗੱਲਾਂ ਲਿਖੀਆਂ ਹੁੰਦੀਆਂ ਹਨ। ਦੋਸਤੋ, ਚਿੱਠੀ ਨੂੰ ਜਿਵੇਂ ਹੀ ਪੜ੍ਹਦੀ ਹੈ, ਵਿੱਚ ਲਿਖਿਆ ਹਨ, ਬੇਟਾ, ਜੇਕਰ ਤੂੰ ਇਹ ਚਿੱਠੀ ਪੜ੍ਹ ਰਹੀ ਹੈ, ਇਸ ਦਾ ਮਤਲਬ ਹੈ ਮੈਂ ਇਸ ਦੁਨੀਆ ਦੇ ਵਿੱਚ ਨਹੀਂ ਹਾਂ, ਮੈਂ ਇਸ ਦੁਨੀਆ ਤੋਂ ਚਲੀ ਗਈ ਹਾਂ। ਦਰਅਸਲ ਅੱਜ ਤੋਂ ਠੀਕ 5 ਸਾਲ ਪਹਿਲਾਂ ਮੈਨੂੰ ਪਤਾ ਲੱਗਿਆ ਮੈਨੂੰ ਸਟੇਜ 3 ਦੀ ਕੈਂਸਰ ਹੈ ਅਤੇ ਮੇਰੇ ਬਲੱਡ ਦੇ ਵਿੱਚ ਕੈਂਸਰ ਘਰ ਕਰ ਚੁੱਕੀ ਹੈ। ਡਾਕਟਰਾਂ ਨੇ ਮੈਨੂੰ ਕਿਹਾ ਵੀ ਮੈਂ ਜ਼ਿਆਦਾ ਤੋਂ ਜ਼ਿਆਦਾ 2 ਸਾਲ ਜੀ ਸਕਦੀ ਹਾਂ ਅਤੇ ਮੇਰੀ ਤਬੀਅਤ ਹੌਲੀ-ਹੌਲੀ ਵਿਗੜਦੀ ਸ਼ੁਰੂ ਹੋ ਜਾਵੇਗੀ। ਇਹ ਤਾਂ ਰੱਬ ਦਾ ਸ਼ੁਕਰ ਹੈ ਮੈਂ 2 ਸਾਲ ਤੋਂ ਵੱਧ ਅੱਜ ਤੱਕ ਜਿੰਦਾ ਹਾਂ। ਪਤਾ ਨਹੀਂ ਕਿੰਨਾ ਸਮਾਂ ਮੇਰਾ ਹੋਰ ਬਚਿਆ ਹੈ। ਮੇਰੇ ਕੋਲ ਇਲਾਜ ਦੇ ਪੈਸੇ ਨਹੀਂ ਹਨ। ਮੈਂ ਜਾਂ ਤਾਂ ਆਪਣਾ ਇਲਾਜ ਕਰਾ ਸਕਦੀ ਸੀ ਜਾਂ ਫਿਰ ਤੈਨੂੰ ਪੜ੍ਹਾ ਸਕਦੀ ਸੀ। ਬੇਟਾ, ਤੂੰ ਭਾਵੇਂ ਮੈਨੂੰ ਜਿਵੇਂ ਮਰਜ਼ੀ ਸਮਝ, ਮਾਂ ਦਾ ਦਿਲ ਮਾਂ ਦਾ ਦਿਲ ਹੁੰਦਾ ਹੈ। ਮੈਂ ਤੇਰੇ ਕਰਕੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਮੈਂ ਅੱਜ ਦੁਨੀਆ ਦੇ ਵਿੱਚ ਨਹੀਂ ਹਾਂ ਕਿਉਂਕਿ ਮੈਂ ਆਪਣੇ ਇਲਾਜ ਨੂੰ ਨਹੀਂ ਕਰਾਇਆ, ਮੈਂ ਤੇਰੀ ਜ਼ਿੰਦਗੀ ਨੂੰ ਸੰਵਾਰਿਆ। ਤੂੰ ਜੇਕਰ ਅੱਜ ਘਰ ਹੈ ਤਾਂ ਇਸ ਦਾ ਮਤਲਬ ਹੈ ਸ਼ਾਇਦ ਤੂੰ BA ਦੇ ਵਿੱਚ ਪਾਸ ਹੋ ਗਈ ਹੋਵੇਂਗੀ, ਤੂੰ ਚੰਗੇ ਨੰਬਰ ਨਾਲ ਪਾਸ ਹੋਵੇਂਗੀ। ਮੈਨੂੰ ਪੂਰੀ ਉਮੀਦ ਹੈ ਤੂੰ ਕੁਝ ਨਾ ਕੁਝ ਕਰਕੇ ਆਪਣੀ ਮਾਤਾ ਦਾ ਨਾਮ ਰੋਸ਼ਨ ਕਰੇਂਗੀ ਅਤੇ ਸਾਰੇ ਕਹਿਣਗੇ ਚਰਨ ਕੌਰ ਦੀ ਧੀ ਅੱਜ ਕਿੱਡੀ ਵੱਡੀ ਅਫਸਰ ਲੱਗ ਚੁੱਕੀ ਹੈ। ਸਾਰੇ ਜਣੇ ਜਿਵੇਂ ਜਿਹੀ ਤੈਨੂੰ ਸਲੂਟ ਮਾਰਿਆ ਕਰਨਗੇ, ਨਾਲ ਨਾਲ ਮੇਰੀ ਆਤਮਾ ਨੂੰ ਵੀ ਸ਼ਾਂਤੀ ਮਿਲੇਗੀ। ਇਹੋ ਜਿਹੀਆਂ ਭਾਵੁਕ ਗੱਲਾਂ ਉਸ ਦੇ ਵਿੱਚ ਲਿਖੀਆਂ ਹਨ। ਹੁਣ ਜਿਹੜੀ ਕਰਮਜੀਤ ਹੈ ਅੰਦਰੋਂ ਟੁੱਟ ਜਾਂਦੀ ਹੈ, ਭੁੱਬਾਂ ਮਾਰ ਕੇ ਰੋਣ ਲੱਗ ਪੈਂਦੀ ਹੈ। ਦੋਸਤੋ, ਇੱਕਦਮ ਹੀ ਉਸਦੇ ਸਾਰੀ ਦੁਨੀਆ ਉਜੜ ਚੁੱਕੀ ਸੀ। ਭਾਵੇਂ ਆਪਣੀ ਮਾਤਾ ਨੂੰ ਨਫ਼ਰਤ ਕਰਿਆ ਕਰਦੀ ਸੀ ਵੀ ਮੇਰੀ ਮਾਤਾ ਕਿੰਨੀ ਚੰਦਰੀ ਹੈ, ਜਿਹੜੀ ਮੈਨੂੰ ਵਾਰ-ਵਾਰ ਪੜ੍ਹਾਈ ਤੇ ਜ਼ੋਰ ਪਾਉਂਦੀ ਹੈ। ਲੋਕਾਂ ਦੀਆਂ ਮਾਤਾਵਾਂ ਪੜ੍ਹਾਈ ਨੂੰ ਮਨਾ ਕਰਦੀਆਂ ਹਨ, ਇੱਕ ਮੇਰੀ ਮਾਤਾ ਹੈ ਵਾਰ-ਵਾਰ ਮੈਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਵਾਸਤੇ ਕਹਿੰਦੀ ਹੈ, ਕਿੰਨੀ ਬੁਰੀ ਹੈ। ਲੇਕਿਨ ਉਸ ਨੂੰ ਇਹ ਨਹੀਂ ਪਤਾ ਸੀ ਵੀ ਉਸ ਦੀ ਭਲਾਈ ਕਿਸ ਵਿੱਚ ਹੈ ਅਤੇ ਕਿਸ ਦੇ ਵਿੱਚ ਨਹੀਂ। ਜਿਵੇਂ ਹੀ ਆਪਣੀ ਮਾਤਾ ਦੀ ਕੁਰਬਾਨੀ ਉਸ ਨੂੰ ਪਤਾ ਲੱਗੀ, ਦੋਸਤੋ, ਅੰਦਰ ਤੱਕ ਹਿੱਲ ਜਾਂਦੀ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਮੈਂ ਕੀ ਕਰਾਂ ਅਤੇ ਹਮੇਸ਼ਾ ਹੀ ਆਪਣੇ ਆਪ ਨੂੰ ਕੋਸਦੀ ਰਹਿੰਦੀ ਵੀ ਮੇਰੇ ਕਾਰਨ ਮੇਰੀ ਮਾਤਾ ਦੀ ਜਾਨ ਚਲੀ ਗਈ ਹੈ। ਉਸੇ ਹੀ ਕਮਰੇ ਦੇ ਵਿੱਚ 3-4 ਦਿਨ ਬਿਲਕਦੀ ਰਹਿੰਦੀ ਹੈ। ਉਸਨੇ ਇੱਕ ਵੀ ਅੰਨ ਦਾ ਟੁਕੜਾ ਨਹੀਂ ਖਾਇਆ ਅਤੇ ਉੱਥੇ ਹੀ ਪਈ ਰੋਂਦੀ ਰਹੀ। ਦੋਸਤੋ, ਐਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਸਮਾਂ ਕਿਸ ਲਈ ਨਹੀਂ ਰੁਕਦਾ। ਹੁਣ ਘਰ ਦੇ ਵਿੱਚ ਉਹ ਇਕੱਲੀ ਹੈ ਅਤੇ ਨਾ ਹੀ ਉਸਦੇ ਕੋਲ ਕਮਾਉਣ ਦਾ ਜਰੀਆ ਹੈ ਅਤੇ ਨਾ ਹੀ ਕੋਈ ਪੈਸੇ ਦੇਣ ਵਾਲਾ ਹੈ। ਮਾਤਾ ਇਕਲੌਤੀ ਜੋ ਕਿ ਉਸਦਾ ਧਿਆਨ ਰੱਖਿਆ ਕਰਦੀ ਸੀ, ਹੁਣ ਉਸਦੇ ਸਿਰ ਤੇ ਨਹੀਂ ਹੈ। ਨਾ ਹੀ ਉਸਦਾ ਕੋਈ ਪਤੀ ਹੈ ਅਤੇ ਨਾ ਹੀ ਪਿਤਾ ਅਤੇ ਨਾ ਹੀ ਉਸਦੇ ਸਿਰ ਤੇ ਕੋਈ ਛਾਂ ਕਰਨ ਵਾਲਾ ਹੈ। ਇੰਨੇ ਸਭ ਦੇ ਵਿਚਕਾਰ ਇੱਕ ਭਲਾ ਮਾਨਸ ਉਸ ਦੀ ਜ਼ਿੰਦਗੀ ਦੇ ਵਿੱਚ ਆਂਦਾ ਹੈ। ਉਸ ਨੂੰ ਇਕੱਲਾ ਦੇਖ ਕੇ ਉਸ ਦੀ ਮਦਦ ਕਰਦਾ ਹੈ। ਇਹ ਭਲਾ ਮਾਨਸ ਸੀ ਜੀ ਉਸ ਦਾ ਤਾਇਆ। ਭਾਵੇਂ ਤਾਏ ਚਾਚੇ ਇਹਨਾਂ ਸਭ ਹੋਣ ਤੋਂ ਬਾਅਦ ਸਾਥ ਛੱਡ ਜਾਂਦੇ ਹਨ, ਲੇਕਿਨ ਕੁਝ ਚੰਗੇ ਬੰਦੇ ਹੁੰਦੇ ਹਨ ਜੋ ਕਿ ਜ਼ਿੰਦਗੀ ਸਵਾਰਨ ਦਾ ਦਮ ਰੱਖਦੇ ਹਨ, ਜਿਨ੍ਹਾਂ ਦੀ ਛੋਟੀ ਜਿਹੀ ਚੰਗਿਆਈ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ। ਆਹੀ ਹੁੰਦਾ ਹੈ ਜੀ, ਤਾਇਆ ਜ਼ਿੰਮੇਵਾਰੀ ਚੱਕਦਾ ਹੈ। ਤੇਰੀ ਜ਼ਿੰਮੇਵਾਰੀ ਧੀਏ ਮੇਰੇ ਸਿਰ ਹੈ, ਤੇਰੇ ਮਾਤਾ ਪਿਤਾ ਨਹੀਂ ਹਨ। ਮੈਨੂੰ ਤਾਂ ਬਹੁਤ ਸਾਲ ਪਹਿਲਾਂ ਤੈਨੂੰ ਇਹ ਗੱਲ ਕਹਿ ਦੇਣੀ ਚਾਹੀਦੀ ਸੀ, ਲੇਕਿਨ ਤੂੰ ਮੈਨੂੰ ਆਪਣਾ ਪਿਤਾ ਸਮਝ। ਤੇਰੇ ਸਿਰ ਤੇ ਮਾਤਾ ਨਹੀਂ ਹੈ, ਨਾ ਹੀ ਤੇਰੇ ਸਿਰ ਤੇ ਪਿਤਾ ਹੈ। ਹੁਣ ਮੈਂ ਹੀ ਤੇਰਾ ਸਾਰਾ ਕੁਝ ਹਾਂ। ਮੈਂ ਤੈਨੂੰ ਪਾਲਾਂਗਾ ਅਤੇ ਮੈਂ ਤੇਰਾ ਧਿਆਨ ਰੱਖਾਂਗਾ, ਮੈਂ ਤੈਨੂੰ ਪੜ੍ਹਾਵਾਂ ਲਿਖਾਵਾਂਗਾ ਅਤੇ ਜੋ ਤੇਰੀ ਮਾਤਾ ਦੀ ਮਨ ਦੀ ਇੱਛਾ ਸੀ ਮੈਂ ਉਸ ਨੂੰ ਪੂਰਾ ਕਰਾਂਗਾ। ਦੋਸਤੋ, ਤਾਇਆ ਆਪਣੀ ਜੀ ਜਾਨ ਲਗਾ ਦਿੰਦਾ ਹੈ। ਤਾਇਆ ਵੀ ਕਿਉਂਕਿ ਬਹੁਤੇ ਅਮੀਰ ਪਰਿਵਾਰ ਦੇ ਵਿੱਚੋਂ ਨਹੀਂ ਹੈ, ਉਹ ਵੀ ਦਰਜੀ ਹੈ ਅਤੇ ਲੋਕਾਂ ਦੇ ਕੱਪੜੇ ਸੀ ਕੇ ਆਪਣਾ ਪੇਟ ਪਾਲਦਾ ਹੈ। ਘਰ ਦੇ ਵਿੱਚ ਵੀ ਉਸਦੇ ਦੋ ਮੁੰਡੇ ਹਨ, ਇੱਕ ਕੁੜੀ ਹੈ। ਉਸ ਤੋਂ ਇਲਾਵਾ ਹੁਣ ਕਰਮਜੀਤ ਦਾ ਬੋਝ ਵੀ ਉਸਦੇ ਮੋਢਿਆਂ ਤੇ ਹੈ। ਭਾਵੇਂ ਕਰਮਜੀਤ ਨੂੰ ਪੜ੍ਹਾਈ ਪਸੰਦ ਨਹੀਂ ਹੈ, ਲੇਕਿਨ ਫਿਰ ਵੀ ਕਰਮਜੀਤ ਪੜ੍ਹਾਈ ਦੇ ਵਿੱਚ ਚੰਗੀ ਹੈ। ਕਈ ਚੀਜ਼ਾਂ ਆਪਾਂ ਨੂੰ ਪਸੰਦ ਨਹੀਂ ਹੁੰਦੀਆਂ, ਲੇਕਿਨ ਫਿਰ ਵੀ ਆਪਾਂ ਉਸ ਦੇ ਵਿੱਚ ਅੱਗੇ ਹੁੰਦੇ ਹਾਂ। ਦੋਸਤੋ, ਹੁਣ ਕਰਮਜੀਤ ਆਪਣੀ ਮਾਤਾ ਦੇ ਕਰਕੇ ਆਪਣੀ ਮਾਤਾ ਦੀ ਉਸ ਕੁਰਬਾਨੀ ਨੂੰ ਯਾਦ ਕਰਦੀ ਹੈ ਜੋ ਕਿ ਉਸਦੀ ਮਾਤਾ ਨੇ ਉਸਦੇ ਕਰਕੇ ਦਿੱਤੀ ਅਤੇ ਆਪਣੀ ਮਾਤਾ ਦੀ ਕੁਰਬਾਨੀ ਨੂੰ ਯਾਦ ਕਰਕੇ ਆਪਣੀ ਪੜ੍ਹਾਈ ਦੇ ਵਿੱਚ ਦਿਨ ਰਾਤ ਇੱਕ ਕਰ ਦਿੰਦੀ ਹੈ। ਆਪਣੀ ਪੜ੍ਹਾਈ ਨੂੰ ਰੋਜ਼ ਟਿੱਕੀ ਧਾਰ ਦਿੰਦੀ ਹੈ। ਪਹਿਲਾ ਅਟੈਂਪਟ ਪਹਿਲੇ ਸਾਲ ਦੇ ਵਿੱਚ ਦਿੰਦੀ ਹੈ। UPSC ਦਾ ਪੇਪਰ ਦੇਣ ਜਾਂਦੀ ਹੈ। UPSC ਦਾ ਪੇਪਰ ਸੈਂਟਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਉਂਦਾ ਹੈ। ਅੰਮ੍ਰਿਤਸਰ ਦੇ ਵਿੱਚ ਪੇਪਰ ਦੇ ਕੇ ਆਉਂਦੀ ਹੈ। ਦੋਸਤੋ, ਪੇਪਰ ਦੇ ਦਿਨ ਉਸ ਨੂੰ ਬੁਖਾਰ ਚੜ੍ਹ ਜਾਂਦਾ ਹੈ, ਬੜੀ ਹੀ ਤਬੀਅਤ ਖਰਾਬ ਹੈ, ਲੇਕਿਨ ਫਿਰ ਵੀ ਆਪਣਾ ਜ਼ੋਰ ਲਗਾ ਦਿੰਦੀ ਹੈ। ਲੇਕਿਨ ਹੁੰਦਾ ਤਾਂ ਉਹੀ ਹੈ ਜੋ ਕਿ ਰੱਬ ਚਾਹੁੰਦਾ ਹੈ, ਜੋ ਕਿ ਧੰਨ ਗੁਰੂ ਸੱਚੇ ਪਾਤਸ਼ਾਹ ਰਾਮਦਾਸ ਮਹਾਰਾਜ ਦੀ ਕਿਰਪਾ ਉਹ ਹੁੰਦੀ ਹੈ, ਉਹੀ ਹੁੰਦਾ ਹੈ। ਜੋ ਮਹਾਰਾਜ ਨਹੀਂ ਚਾਹੁੰਦੇ, ਉਹ ਭਾਵੇਂ ਜਿੰਨਾ ਮਰਜ਼ੀ ਆਪਾਂ ਜ਼ੋਰ ਲਗਾ ਲਈਏ, ਉਹ ਨਹੀਂ ਹੋ ਪਾਉਂਦਾ। ਭਾਣਾ ਮੰਨਣਾ ਹੀ ਪੈਂਦਾ ਹੈ। ਉਹੀ ਹੁੰਦਾ ਹੈ ਜੀ। ਹੁਣ ਕਰਮਜੀਤ ਪਹਿਲੇ ਅਟੈਂਪਟ ਦੇ ਵਿੱਚ ਫੇਲ ਹੋ ਜਾਂਦੀ ਹੈ, ਹਿੰਮਤ ਟੁੱਟ ਜਾਂਦੀ ਹੈ, ਆਪਣੇ ਆਪ ਨੂੰ ਥਪੇੜੇ ਮਾਰਦੀ ਹੈ, ਕੱਲਿਆਂ ਦੇ ਵਿੱਚ ਰੋਂਦੀ ਹੈ, ਬਹੁਤ ਪਛਤਾਉਂਦੀ ਹੈ। ਮੇਰਾ ਆਖਰੀ ਮੌਕਾ ਸੀ, ਸ਼ਾਇਦ ਮੈਂ ਇਸ ਨੂੰ ਗਵਾ ਦਿੱਤਾ ਹੈ, ਹੁਣ ਮੈਂ ਅੱਗੇ ਕੀ ਕਰਾਂਗੀ?
ਲੇਕਿਨ ਹਿੰਮਤ ਨਹੀਂ ਹਾਰਦੀ, ਆਪਣੇ ਤਾਏ ਨੂੰ ਮਨਾਉਂਦੀ ਹੈ ਅਤੇ ਕਹਿੰਦੀ ਹੈ, ਮੈਨੂੰ ਇੱਕ ਮੌਕਾ ਹੋਰ ਦਿਓ, ਮੈਂ ਦੁਬਾਰਾ ਪੇਪਰ ਦੀ ਤਿਆਰੀ ਕਰਨਾ ਚਾਹੁੰਦੀ ਹਾਂ, ਮੇਰੀ ਕਿਸਮਤ ਸ਼ਾਇਦ ਇਸ ਵਾਰ ਸਾਥ ਦੇਵੇਗੀ, ਮੈਂ ਪੂਰੀ ਜ਼ੋਰ ਲਗਾ ਦਿਆਂਗੀ। ਦੋਸਤੋ, ਇਸ ਵਾਰ ਖਾਣਾ ਪੀਣਾ ਸੌਣਾ ਸਭ ਭੁੱਲ ਜਾਂਦੀ ਹੈ, ਕਿਤਾਬਾਂ ਦੀ ਕਿਤਾਬਾਂ ਉਂਗਲਾਂ ਤੇ ਯਾਦ ਕਰ ਲੈਂਦੀ ਹੈ। ਦੋਸਤੋ, ਕਾਪੀਆਂ ਦੀ ਕਾਪੀਆਂ ਭਰ ਦਿੰਦੀ ਹੈ ਅਤੇ ਸਾਰੀ ਸਾਰੀ ਰਾਤ ਆ ਜਾਗ ਕੇ ਆਪਣੀਆਂ ਅੱਖਾਂ ਕਾਲੀਆਂ ਕਰ ਲੈਂਦੀ ਹੈ। ਇੰਨੀ ਮਿਹਨਤ ਕਰਦੀ ਹੈ, ਸ਼ਾਇਦ ਮਿਹਨਤ ਨੂੰ ਵੀ ਲੱਗੇ ਵੀ ਕਿੰਨੀ ਮਿਹਨਤ ਹੋ ਰਹੀ ਹੈ। ਦੋਸਤੋ, ਐਸੇ ਤਰ੍ਹਾਂ ਆਪਣੀ ਮਿਹਨਤ ਦੇ ਸਦਕਾ ਪਹਿਲਾ ਪੇਪਰ ਯਾਨੀ ਪ੍ਰੀ ਪਾਸ ਕਰ ਲੈਂਦੀ ਹੈ, ਮੇਨਸ ਆਉਂਦਾ ਹੈ, ਮੇਨਸ ਪਾਸ ਕਰ ਲੈਂਦੀ ਹੈ, ਇੰਟਰਵਿਊ ਦੇ ਵਿੱਚ ਵੀ ਝੰਡੇ ਗੱਡ ਦਿੰਦੀ ਹੈ। ਐਸੇ ਤਰ੍ਹਾਂ ਉਹ ਆਪਣੇ ਜ਼ਿਲ੍ਹੇ ਦੇ ਵਿੱਚੋਂ ਸ਼ਾਇਦ ਪਹਿਲੀ ਔਰਤ ਸੀ ਜੋ ਕਿ ਇਸ ਤਰ੍ਹਾਂ ਇੰਨੇ ਚੰਗੇ ਨੰਬਰਾਂ ਦੇ ਨਾਲ UPSC ਦਾ ਪੇਪਰ ਦੇ ਕੇ ਪਾਸ ਹੋਈ ਸੀ। ਹੁਣ ਉਸਦੇ ਅੱਗੇ ਦੋ ਆਪਸ਼ਨ ਸੀ, ਜਾਂ ਤਾਂ ਉਹ ਕਲੈਕਟਰ ਬਣ ਕੇ ਲੋਕਾਂ ਦੀ ਸੇਵਾ ਕਰ ਸਕਦੀ ਹੈ ਜਾਂ ਫਿਰ SP IPS ਬਣ ਕੇ ਲੋਕਾਂ ਦੀ ਸੇਵਾ ਕਰ ਸਕਦੀ ਹੈ। ਉਸਨੇ ਚੁਣਿਆ ਵੀ ਮੈਂ IPS ਬਣ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਹਾਂ, ਕਿਉਂਕਿ ਉਸ ਨੂੰ ਪੁਲਿਸ ਹਮੇਸ਼ਾ ਤੋਂ ਪਸੰਦ ਸੀ। ਉਸ ਦਾ ਸਰੀਰ ਕਾਫੀ ਤੰਦਰੁਸਤ ਸੀ ਅਤੇ ਉਹ ਬਾਕੀ ਕੁੜੀਆਂ ਨਾਲੋਂ ਬਹੁਤ ਤੇਜ਼ ਭੱਜ ਸਕਦੀ ਸੀ। ਉਸ ਦਾ ਜੰਪ ਵੀ ਬਹੁਤ ਤਕੜਾ ਸੀ ਅਤੇ ਕਈ ਕਈ ਫੁੱਟ ਤੱਕ ਜੰਪ ਕਰ ਸਕਦੀ ਸੀ। ਐਸੀ ਕਾਬਲੀਅਤ ਦੇ ਸਦਕਾ ਉਸ ਦਾ ਸਿਲੈਕਸ਼ਨ IPS ਦੇ ਵਿੱਚ ਆਸਾਨੀ ਦੇ ਨਾਲ ਹੋ ਜਾਂਦਾ ਹੈ। ਟ੍ਰੇਨਿੰਗ ਦੇ ਵਿੱਚ ਵੀ ਉਸ ਨੂੰ ਕੋਈ ਬਹੁਤੀ ਮੁਸ਼ਕਲ ਨਹੀਂ ਆਉਂਦੀ, ਬੜੀ ਆਸਾਨੀ ਦੇ ਨਾਲ ਉਹ ਟ੍ਰੇਨਿੰਗ ਕਰ ਲੈਂਦੀ ਹੈ, ਕਿਉਂਕਿ ਟ੍ਰੇਨਿੰਗ ਔਖੀ ਉਹਨਾਂ ਵਾਸਤੇ ਹੁੰਦੀ ਹੈ ਜਿਨ੍ਹਾਂ ਨੇ ਸਾਰੀ ਉਮਰ ਕਿਸੇ ਵੀ ਤਰ੍ਹਾਂ ਦਾ ਕੰਮ ਫਿਜ਼ੀਕਲ ਟ੍ਰੇਨਿੰਗ ਨਾ ਕੀਤੀ ਹੋਵੇ। ਪਿੰਡਾਂ ਵਾਲਿਆਂ ਬੁੜੀਆਂ ਵਾਸਤੇ ਤਾਂ ਗੋਹਾ ਸੁੱਟਣਾ, ਰੋਜ਼ ਘਰੇ ਸਫਾਈ ਕਰਨੀ, ਰੋਜ਼ ਘਰ ਦੇ ਕੰਮ ਕਰਨੇ ਫਿਜ਼ੀਕਲ ਟ੍ਰੇਨਿੰਗ ਤੋਂ ਘੱਟ ਨਹੀਂ ਹਨ। ਐਸੇ ਹੀ ਤਰ੍ਹਾਂ ਚਲੋ ਜੀ, ਫਿਜ਼ੀਕਲ ਟ੍ਰੇਨਿੰਗ ਪੂਰੀ ਕਰ ਲੈਂਦੀ ਹੈ। ਹੁਣ ਉਸ ਦੀ ਸਾਰੀ ਟ੍ਰੇਨਿੰਗ ਕੰਪਲੀਟ ਹੋ ਚੁੱਕੀ ਹੈ, IPS ਬਣ ਚੁੱਕੀ ਹੈ ਅਤੇ ਨਾਲ ਵਾਲੇ ਸਟੇਟ ਹਰਿਆਣਾ ਦੇ ਵਿੱਚ ਉਸ ਦੀ ਪਹਿਲੀ ਜੌਬ ਮਿਲ ਚੁੱਕੀ ਹੈ। ਦੋਸਤੋ, ਪਹਿਲੀ ਪੋਸਟਿੰਗ ਹਰਿਆਣਾ ਦੇ ਵਿੱਚ ਸਿਰਸਾ ਸ਼ਹਿਰ ਦੇ ਵਿੱਚ ਕਰਦੀ ਹੈ। ਸਾਰੇ ਸ਼ਹਿਰ ਦੇ ਵਿੱਚ ਉਸ ਦੇ ਨਾਮ ਦਾ ਡੰਕਾ ਵੱਜਦਾ ਹੈ। ਬੜੇ ਮੁਜਰਮ ਫੜਦੀ ਹੈ ਅਤੇ ਬੜੇ ਚੰਗੇ ਕੰਮ ਕਰਦੀ ਹੈ। ਲੇਕਿਨ ਕਹਿੰਦੇ ਨਹੀਂ ਹੁੰਦੇ ਵੀ ਇਮਾਨਦਾਰ ਅਫਸਰਾਂ ਦਾ ਤਾਂ ਰੱਬ ਵੀ ਰਾਖਾ ਨਹੀਂ ਹੁੰਦਾ। ਇਮਾਨਦਾਰ ਅਫਸਰਾਂ ਨੂੰ ਤਾਂ ਟਰਾਂਸਫਰ ਮੰਨਣਾ ਹੀ ਪੈਂਦਾ ਹੈ। ਜਿਹੜੇ ਜ਼ਿਆਦਾ ਇਮਾਨਦਾਰ ਹੋ ਜਾਣ, ਉਹਨਾਂ ਦਾ ਟਰਾਂਸਫਰ ਨੇਤੇ ਜਿਹੜੇ ਹਨ ਜਲਦੀ ਕਰਵਾ ਦਿੰਦੇ ਹਨ। ਆਹੀ ਹੁੰਦਾ ਹੈ ਜਦੋਂ ਨੇਤੇ ਦੇ ਕਈ ਆਦਮੀ ਗ੍ਰਿਫਤਾਰ ਕਰ ਲੈਂਦੀ ਹੈ ਅਤੇ ਵਾਰ-ਵਾਰ MLA, ਮੰਤਰੀ ਅਤੇ ਮੁੱਖ ਮੰਤਰੀ ਉਸ ਤੇ ਦਬਾਅ ਪਾਉਂਦੇ ਹਨ ਵੀ ਸਾਡੇ ਬੰਦਿਆਂ ਨੂੰ ਛੱਡ ਦੇ, ਲੇਕਿਨ ਉਹ ਕਹਿੰਦੀ ਹੈ, ਨਹੀਂ, ਜੋ ਇਨਸਾਫ ਹੈ ਉਹ ਤਾਂ ਇਨਸਾਫ ਹੈ। ਇਹ ਕੀ ਗੱਲ ਬਣੀ ਵੀ ਮਾੜੇ ਬੰਦਿਆਂ ਨੂੰ ਅਸੀਂ ਜੇਲ੍ਹ ਦੇ ਵਿੱਚ ਤੁੰਨੀ ਰੱਖੀਏ ਅਤੇ ਜੇਕਰ ਤਕੜੇ ਬੰਦੇ ਨੂੰ ਹੱਥ ਪਾਈਏ ਤਾਂ ਤੁਸੀਂ ਕਹਿ ਰਹੇ ਉਹਨੂੰ ਛੱਡ ਦਿਓ, ਇਹ ਮੇਰੇ ਤੋਂ ਨਹੀਂ ਹੋਣਾ। ਜਦੋਂ ਇੰਨੀ ਗੱਲ ਮੰਤਰੀ ਨੇਤੇ ਸੁਣਦੇ ਹਨ, ਉਹਨਾਂ ਦੀ ਤਾਂ ਇੱਕਦਮ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਕਹਿੰਦੇ ਹਨ, ਦੋ ਕੌੜੀ ਦੀ IPS ਸਾਨੂੰ ਸਮਝਾ ਰਹੀ ਹੈ, ਅਸੀਂ ਕੀ ਕਰੀਏ? ਇੰਨਾ ਕਹਿ ਕੇ ਟਰਾਂਸਫਰ ਕਰ ਦਿੰਦੇ ਹਨ। ਦੋਸਤੋ, ਹਰਿਆਣਾ ਦੇ ਵਿੱਚ ਕਈ ਜ਼ਿਲ੍ਹੇ ਘੁੰਮਣ ਤੋਂ ਬਾਅਦ ਹੁਣ ਆਖਿਰਕਾਰ 8 ਸਾਲ ਬਾਅਦ ਉਸ ਦਾ ਟਰਾਂਸਫਰ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਹੋ ਚੁੱਕਿਆ ਹੈ। ਸਾਰਿਆਂ ਨੇ ਸੋਚਿਆ ਸ਼ਾਇਦ ਇੱਥੇ ਕੁਝ ਵਧੀਆ ਕਰੇਗੀ, ਅਤੇ ਇੱਥੇ ਵਧੀਆ ਕੰਮ ਕਰੇਗੀ ਅਤੇ ਜਿਹੜਾ ਜੁਰਮ ਵੱਧ ਰਿਹਾ ਹੈ ਉਸ ਤੇ ਠੱਲ ਪਵੇਗੀ, ਕਿਉਂਕਿ ਜੁਰਮ ਬਹੁਤ ਹੋ ਚੁੱਕਿਆ ਹੈ। ਕਈ IPS ਇੱਥੋਂ ਬਦਲ ਚੁੱਕੇ ਹਨ, ਲੇਕਿਨ ਕਿਸੇ ਨੇ ਵੀ ਇੱਥੇ ਵਧੀਆ ਕੰਮ ਨਹੀਂ ਕੀਤਾ ਜਿਸ ਦੇ ਨਾਲ ਕੋਈ ਜੁਰਮ ਇਸ ਸ਼ਹਿਰ ਦੇ ਵਿੱਚ ਘੱਟ ਹੋ ਜਾਵੇ। ਲੇਕਿਨ ਕਰਮਜੀਤ ਨੇ ਆਂਦੇ ਸਾਰ ਆਪਣੇ ਹੁਨਰ ਦਾ ਜਜ਼ਬਾ ਦਿਖਾਇਆ ਅਤੇ ਜੁਰਮ ਨੂੰ ਸ਼ਹਿਰ ਦੇ ਵਿੱਚੋਂ ਲਗਭਗ ਗਾਇਬ ਕਰ ਦਿੱਤਾ। ਦੋਸਤੋ, ਆਹੀ ਕੁਝ ਹੋ ਰਿਹਾ ਹੈ। ਹੁਣ ਉਹ ਕਈ ਵਿਸ਼ੇਸ਼ ਮੌਕਿਆਂ ਤੇ ਗਰੀਬਾਂ ਦੇ ਵਿੱਚ ਕੰਬਲ ਵੰਡਿਆ ਕਰਦੀ ਹੈ ਅਤੇ ਗਰੀਬਾਂ ਵਿੱਚ ਦਾਨ ਪੁੰਨ ਕਰਿਆ ਕਰਦੀ ਹੈ। ਐਸੇ ਹੀ ਤਰ੍ਹਾਂ ਨਵੇਂ ਸਾਲ ਦੇ ਮੌਕੇ ਉਸਨੇ ਪ੍ਰੋਗਰਾਮ ਬਣਾਇਆ ਵੀ ਆਪਾਂ ਗਰੀਬਾਂ ਦੇ ਵਿੱਚ ਕੁਝ ਦਾਨ ਪੁੰਨ ਕਰਾਂਗੇ। ਦੋਸਤੋ, ਐਸੇ ਤਰ੍ਹਾਂ ਕੰਬਲ ਵੰਡਣ ਲੱਗ ਜਾਂਦੀ ਹੈ, ਭਾਸ਼ਣ ਦਿੰਦੀ ਹੈ ਵੀ ਤੁਸੀਂ ਗਰੀਬ ਭਾਵੇਂ ਹੋ ਲੇਕਿਨ ਭਿਖਾਰੀ ਨਾ ਬਣੋ। ਗੁਰੂ ਸਾਹਿਬ ਨੇ ਆਪਾਂ ਨੂੰ ਚੰਗੀ ਸਿਹਤ ਦਿੱਤੀ ਹੈ, ਹੱਥ ਪੈਰ ਦਿੱਤੇ ਹਨ। ਜੇਕਰ ਤੁਸੀਂ ਕੰਮ ਕਰ ਸਕਦੇ ਹੋ ਤੁਹਾਨੂੰ ਕੰਮ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਕੰਮ ਨਹੀਂ ਕਰ ਸਕਦੇ ਤੁਹਾਨੂੰ ਪੈਨਸ਼ਨ ਵਾਸਤੇ ਅਪਲਾਈ ਕਰਨਾ ਚਾਹੀਦਾ ਹੈ। ਤੁਹਾਨੂੰ ਹਰ ਮਹੀਨੇ ਬਿਨਾਂ ਕੰਮ ਕਰੇ ਪੈਨਸ਼ਨ ਮਿਲ ਜਾ ਕਰੇਗੀ। ਚਲੋ ਜੀ, ਇੰਨਾ ਸਭ ਕੁਝ ਦੱਸ ਰਹੀ ਹੈ। ਇੰਨੇ ਦੇ ਵਿਚਕਾਰ ਲੋਕ ਜਿਹੜੇ ਹਨ ਤਾੜੀਆਂ ਵਜਾਉਣ ਲੱਗ ਜਾਂਦੇ ਹਨ, ਬਾਅਦ ਦੇ ਵਿੱਚ ਕੰਬਲ ਵੰਡੇ ਜਾਂਦੇ ਹਨ। ਲੇਕਿਨ ਉਹੀ ਗੱਲ ਹੁੰਦੀ ਹੈ ਜੋ ਅਸੀਂ video ਦੇ ਸ਼ੁਰੂ ਦੇ ਵਿੱਚ ਤੁਹਾਨੂੰ ਦੱਸੀ ਸੀ। ਇੱਕ ਬੁੱਢੀ ਔਰਤ ਕਰਮਜੀਤ ਦੇ ਮਾਤਾ ਦੀ ਉਮਰ ਦੀ ਉਸ ਨੂੰ ਬਿਲਕੁਲ ਇੱਕ ਟੱਕ ਘੂਰ ਰਹੀ ਹੈ। ਉਸ ਨੂੰ ਲੱਗਦਾ ਹੈ ਸ਼ਾਇਦ ਇਹ ਮੇਰੀ ਧੀ ਹੈ, ਇਹ ਮੇਰੀ ਧੀ ਦੀ ਆਵਾਜ਼ ਵਰਗੀ ਹੈ। ਦੋਸਤੋ, ਨਜ਼ਦੀਕ ਜਾਂਦੀ ਹੈ ਦੇਖਣ ਦੇ ਲਈ, ਜਿਵੇਂ ਹੀ ਘੂਰਦੀ ਹੈ ਉਸ ਨੂੰ ਪਛਾਣ ਆ ਜਾਂਦੀ ਹੈ, ਇਹ ਤਾਂ ਕੋਈ ਹੋਰ ਨਹੀਂ, ਇਹ ਤਾਂ ਮੇਰੀ ਹੀ ਧੀ ਹੈ। ਦੋਸਤੋ, ਉਸ ਦੇ ਵੱਲ ਜਾਣ ਦੀ ਕੋਸ਼ਿਸ਼ ਕਰਦੀ ਹੈ ਲੇਕਿਨ ਗਾਰਡ ਰੋਕ ਲੈਂਦੇ ਹਨ। ਅਗਲੇ ਦਿਨ ਆਫਿਸ ਦੇ ਵਿੱਚ ਆਉਂਦੀ ਹੈ, ਲੇਕਿਨ ਉੱਥੋਂ ਵੀ ਗਾਰਡ ਜਿਹੜੇ ਹਨ ਧੱਕੇ ਮਾਰ ਕੇ ਉਸ ਨੂੰ ਇਹ ਕਹਿ ਕੇ ਬਾਹਰ ਕੱਢ ਦਿੰਦੇ ਹਨ, ਤੂੰ ਸ਼ਕਲ ਦੇਖ ਆਪਣੀ, ਤੂੰ SP madam ਦੀ ਮਾਤਾ ਕਿਹੜੇ ਪਾਸੋਂ ਲੱਗਦੀ ਹੈ? SP madam ਦੀ ਜੇਕਰ ਮਾਤਾ ਹੁੰਦੀ ਤਾਂ ਮਹਿਲਾਂ ਦੇ ਵਿੱਚ ਰਹਿੰਦੀ, ਚੰਗੀਆਂ ਕੋਠੀਆਂ ਕਾਰਾਂ ਦੇ ਵਿੱਚ ਘੁੰਮਦੀ। ਤੂੰ ਕੌਣ ਹੈ ਗਰੀਬਣੀ ਜਿਹੀ, ਤੇਰੇ ਤਾਂ ਕੱਪੜੇ ਵੀ ਢੰਗ ਦੇ ਨਹੀਂ ਹਨ, ਕਿਹੜੇ ਐਂਗਲ ਤੋਂ ਤੂੰ SP madam ਦੀ ਮਾਤਾ ਵਿਖਦੀ ਹੈ? SP madam ਦੀ ਮਾਤਾ ਤਾਂ ਕਿੰਨੇ ਸਾਲ ਪਹਿਲਾਂ ਗੁਜ਼ਰ ਚੁੱਕੀ ਹੈ, ਸਾਨੂੰ ਕਿੰਨੇ ਸਾਲ ਹੋ ਗਏ ਮੈਡਮ ਦੇ ਨਾਲ ਕੰਮ ਕਰਦਿਆਂ ਨੂੰ, ਸਾਨੂੰ ਸਭ ਕੁਝ ਪਤਾ ਹੈ। SP madam ਦੀ ਜਿਹੜੀ ਮਾਤਾ ਹੈ ਕਿੰਨੇ ਸਾਲ ਪਹਿਲਾਂ ਇਸ ਦੁਨੀਆ ਤੋਂ ਚਲੀ ਗਈ ਹੈ। ਜਾਂ ਭੱਜ ਜਾ ਇੱਥੋਂ, ਐਵੇਂ ਪੈਸਿਆਂ ਦੇ ਪਿੱਛੇ ਕੁਝ ਵੀ ਕਰ ਸਕਦੇ ਹੋ, ਤੁਹਾਡੇ ਵਰਗੇ ਲੋਕ ਦੁਬਾਰਾ ਇੱਥੇ ਨਾ ਆਇਓ। ਜਦੋਂ ਉਹ ਬੁੱਢੀ ਔਰਤ ਇੰਨਾ ਸਭ ਕੁਝ ਸੁਣਦੀ ਹੈ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ। ਦੋਸਤੋ, ਉੱਥੋਂ ਚਲੀ ਜਾਂਦੀ ਹੈ। SP madam ਸ਼ੋਰ ਸੁਣ ਕੇ ਬਾਹਰ ਆਉਂਦੀ ਹੈ, ਗਾਰਡ ਨੂੰ ਹੁਕਮ ਦਿੰਦੀ ਹੈ ਵੀ ਜਾਓ ਉਸ ਬੁੱਢੀ ਔਰਤ ਨੂੰ ਲੈ ਕੇ ਆਓ, ਦੇਖੀਏ ਤਾਂ ਸਹੀ ਕੌਣ ਹੈ ਉਹ ਜੋ ਮੇਰੀ ਮਾਤਾ ਹੋਣ ਦਾ ਦਾਅਵਾ ਕਰਦੀ ਹੈ। ਕਿਉਂਕਿ ਇੱਕ ਆਸ ਉਸਦੇ ਮਨ ਦੇ ਵਿੱਚ ਵੀ ਹੈ ਵੀ ਕੀ ਪਤਾ ਮੇਰੀ ਮਾਤਾ ਸ਼ਾਇਦ ਜਿੰਦਾ ਹੋਵੇ, ਮੇਰੀ ਮਾਤਾ ਦੁਨੀਆ ਤੋਂ ਚਲੀ ਨਾ ਗਈ ਹੋਵੇ, ਸ਼ਾਇਦ ਇਸ ਦੁਨੀਆ ਤੇ ਹੋਵੇ ਤਾਂ ਮੈਂ ਉਸਦੀ ਬਹੁਤ ਸੇਵਾ ਕਰਾਂਗੀ, ਉਸ ਦਾ ਆਦਰ ਮਾਣ ਕਰਾਂਗੀ। ਦੋਸਤੋ, ਬਾਹਰ ਗਾਰਡ ਭੇਜਦੀ ਹੈ ਲੇਕਿਨ ਬਾਹਰ ਕੁਝ ਵੀ ਨਹੀਂ ਹੈ, ਮਾਤਾ ਚਲੀ ਗਈ ਹੈ। ਦੂਰੋਂ ਮਾਤਾ ਦਿਖਾਈ ਦਿੰਦੀ ਹੈ ਲੇਕਿਨ ਜਿਵੇਂ ਹੀ ਪਿੱਛੇ ਭੱਜਦੇ ਹਨ ਇੰਨੇ ਦੇ ਵਿੱਚ ਅੱਗੇ ਜਾਂਦੇ ਹਨ ਤਾਂ ਦੇਖਦੇ ਹਨ ਮਾਤਾ ਇੱਥੇ ਨਹੀਂ ਹੈ ਅਤੇ ਪਤਾ ਨਹੀਂ ਕਿੱਧਰ ਚਲੀ ਗਈ ਹੈ। ਮਾਤਾ ਨੂੰ ਲੱਭਣਾ ਹੁਣ ਬੜਾ ਮੁਸ਼ਕਲ ਹੈ। ਇੰਨਾ ਸਭ ਕੁਝ ਕਹਿ ਕੇ ਚਲੋ ਜੀ ਵਾਪਸ ਆ ਜਾਂਦੇ ਹਨ। ਮੈਡਮ ਨੂੰ ਦੱਸਦੇ ਹਨ ਵੀ ਮਾਤਾ ਚਲੀ ਗਈ ਹੈ, ਹੁਣ ਨਹੀਂ ਮਿਲਣੀ। ਮੈਡਮ ਗਾਰਡ ਨੂੰ ਕਹਿ ਦਿੰਦੀ ਹੈ, ਦੁਬਾਰਾ ਮਾਤਾ ਆਵੇ ਤਾਂ ਮੈਨੂੰ ਜ਼ਰੂਰ ਇਨਫੋਰਮ ਕਰਿਓ। ਚਲੋ ਜੀ, ਇੰਨਾ ਕਹਿ ਕੇ ਕਿਉਂਕਿ ਸ਼ਾਮ ਹੋ ਚੁੱਕੀ ਸੀ, ਆਪਣੇ ਘਰ ਚਲੀ ਜਾਂਦੀ ਹੈ। ਆਪਣੇ ਸਰਕਾਰੀ ਆਵਾਸ ਦੇ ਵਿੱਚ, ਸਰਕਾਰੀ ਬੰਗਲੇ ਦੇ ਵਿੱਚ ਆਰਾਮ ਕਰਨ ਲੱਗ ਜਾਂਦੀ ਹੈ। ਹੁਣ ਰਾਤ ਦੇ 11 ਵੱਜ ਚੁੱਕੇ ਹਨ। ਉਹੀ ਮਾਤਾ ਵਾਪਸ ਆ ਚੁੱਕੀ ਹੈ ਅਤੇ ਕਿਉਂਕਿ ਉਸ ਦਾ ਵੀ ਮਨ ਨਹੀਂ ਲੱਗ ਰਿਹਾ, ਉਹ ਆਪਣੀ ਕੁੜੀ ਨੂੰ, ਆਪਣੀ ਧੀ ਨੂੰ ਦੇਖਣਾ ਚਾਹੁੰਦੀ ਹੈ। ਦੋਸਤੋ, ਕੰਧ ਕੁੱਦਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਹੱਡ ਬਹੁਤ ਪੁਰਾਣੇ ਹਨ ਅਤੇ ਹੱਡ ਗੋਡੇ ਕੰਮ ਨਹੀਂ ਕਰਦੇ, ਉਹ ਫੁਰਤੀ ਹੁਣ ਇਸ ਦੇ ਵਿੱਚ ਨਹੀਂ ਰਿਹਾ ਅਤੇ ਕੰਧ ਤੱਕ ਕੁੱਦਣੀ ਦੂਰ ਦੀ ਗੱਲ ਹੈ, ਪੌੜੀਆਂ ਵੀ ਇਸ ਤੋਂ ਚੜ੍ਹੀਆਂ ਨਹੀਂ ਜਾਂਦੀਆਂ, ਲੇਕਿਨ ਫਿਰ ਵੀ ਕੋਸ਼ਿਸ਼ ਕਰਦੀ ਹੈ। ਉਸ ਨੂੰ ਕੰਧ ਕੁੱਦਦਾ ਦੇਖ ਗਾਰਡ ਉੱਥੇ ਨੇੜੇ ਆ ਜਾਂਦੇ ਹਨ ਅਤੇ ਕਹਿੰਦੇ ਹਨ, ਕੌਣ ਹੈ ਤੂੰ ਬੁੱਢੀਏ, ਕਿਉਂ ਕੰਧ ਕੁੱਦਣਾ ਚਾਹੁੰਦੀ ਹੈ? ਤੈਨੂੰ ਪਤਾ ਵੀ ਹੈ ਇਹ SP madam ਦਾ ਘਰ ਹੈ, ਮਿੰਟਾਂ ਦੇ ਵਿੱਚ ਤੈਨੂੰ ਜੇਲ੍ਹ ਹੋ ਜਾਵੇਗੀ, ਕਈ ਸਾਲਾਂ ਵਾਸਤੇ ਅੰਦਰ ਹੋ ਜਾਵੇਗੀ। ਕਿਉਂ ਮੌਤ ਨੂੰ ਮਾਸੀ ਆਖਦੀ ਹੈ, ਚੰਗੀ ਭਲੀ ਬਾਹਰ ਫਿਰਦੀ ਹੈ, ਤੈਨੂੰ ਪਸੰਦ ਨਹੀਂ ਵੀ ਤੂੰ ਜੇਲ੍ਹ ਦੇ ਵਿੱਚ ਨਹੀਂ ਹੈ ਅਤੇ ਬਾਹਰ ਫਿਰਦੀ ਹੈ। ਜੇਕਰ ਸਿੱਧਾ ਹੀ ਜੇਲ੍ਹ ਦੇ ਵਿੱਚ ਜਾਣਾ ਹੈ ਸਾਨੂੰ ਕਹਿ ਦੇ, ਅਸੀਂ ਤੇਰੇ ਖਿਲਾਫ ਕੋਈ ਪਰਚਾ ਬਣਾ ਕੇ ਤੈਨੂੰ ਜੇਲ੍ਹ ਦੇ ਵਿੱਚ ਸੁੱਟ ਦਾਂਗੇ। ਕਿਉਂ ਇਹੋ ਜਿਹੇ ਲੱਛਣ ਕਰਦੀ ਹੈ, ਸਾਡੀ ਵੀ ਨੌਕਰੀ ਖਤਰੇ ਦੇ ਵਿੱਚ ਪਾਵੇਂਗੀ। ਮਾਤਾ ਫਿਰ ਆਖਦੀ ਹੈ, ਤੁਹਾਡੇ ਅੱਗੇ ਹੱਥ ਬੰਨ੍ਹਦੀ ਹਾਂ, ਮੈਨੂੰ ਮੇਰੀ ਬੇਟੀ ਨਾਲ ਮਿਲਣ ਦਿਓ। ਅੱਗੋਂ ਗਾਰਡ ਕਹਿ ਦਿੰਦੇ ਹਨ, ਕੌਣ ਬੇਟੀ? ਤਾਂ ਕਹਿੰਦੀ ਹੈ, ਉਹ SP madam ਤੁਹਾਡੀ ਮੇਰੀ ਬੇਟੀ ਹੈ, ਮੈਂ ਉਸ ਦੀ ਸਗੀ ਮਾਤਾ ਹਾਂ, ਮੈਨੂੰ ਉਸ ਨਾਲ ਮਿਲਣ ਦਿਓ, ਮੈਨੂੰ ਬਸ ਇੱਕ ਵਾਰ ਉਸ ਨੂੰ ਦੇਖਣਾ ਹੈ। ਗਾਰਡ ਆਖਦੇ ਹਨ, ਮਾਤਾ ਸਾਡਾ ਦਿਮਾਗ ਨਾ ਖਰਾਬ ਕਰ, ਰਾਤ ਦੇ 11 ਵੱਜ ਚੁੱਕੇ ਹਨ, ਕਿਉਂ ਮਿਲਣਾ ਹੈ SP madam ਨੂੰ, ਜਾ ਚਲੀ ਜਾ, ਤੂੰ ਕਿਹੜੇ ਪਾਸੋਂ ਉਸ ਦੀ ਮਾਤਾ ਲੱਗਦੀ ਹੈ? ਮੈਡਮ ਤਾਂ ਵਿਚਾਰੀ ਭੋਲੀ ਹੈ, ਉਸ ਨੂੰ ਕੁਝ ਸਮਝ ਨਹੀਂ ਆਉਂਦਾ, ਉਹ ਤਾਂ ਬੜੀ ਚੰਗੀ ਇਨਸਾਨ ਹੈ, ਤੇਰੇ ਵਰਗਿਆਂ ਦੇ ਸ਼ਾਇਦ ਝਾਂਸੇ ਦੇ ਵਿੱਚ ਆ ਸਕਦੀ ਹੈ, ਲੇਕਿਨ ਅਸੀਂ ਇਹੋ ਜਿਹਾ ਕੁਝ ਵੀ ਹੋਣ ਨਹੀਂ ਦੇਣਾ, ਜਾ ਭੱਜ ਜਾ ਇੱਥੋਂ, ਮੁੜ ਕੇ ਵਾਪਸ ਨਾ ਆਈਂ। ਚਲੋ ਜੀ, ਇੰਨਾ ਕਹਿ ਕੇ ਮਾਤਾ ਨੂੰ ਭਜਾ ਦਿੰਦੇ ਹਨ। ਲੇਕਿਨ ਮਾਤਾ ਠਾਣ ਚੁੱਕੀ ਸੀ ਵੀ ਉਸਨੇ ਆਪਣੀ ਧੀ ਨੂੰ ਦੇਖਣਾ ਹੀ ਦੇਖਣਾ ਹੈ, ਆਪਣੀ ਧੀ ਨੂੰ ਮਿਲੇ ਬਿਨਾਂ ਉੱਥੋਂ ਜਾਣ ਦਾ ਉਸਦਾ ਕੋਈ ਵੀ ਪਲਾਨ ਨਹੀਂ ਸੀ। ਦੋਸਤੋ, ਅੰਦਰ ਜਾਂਦੀ ਹੈ ਅਤੇ ਇੱਕਦਮ ਗਾਰਡ ਦੀ ਨਿਗਾਹ ਤੋਂ ਬਚ ਕੇ ਗੇਟ ਦੇ ਵਿੱਚ ਵੜ ਜਾਂਦੀ ਹੈ। ਅੰਦਰ ਜਾ ਕੇ ਰੌਲਾ ਪਾ ਦਿੰਦੀ ਹੈ, ਕਰਮਜੀਤ ਕਿੱਥੇ ਹੈ ਤੂੰ? ਆ ਜਾ, ਦੇਖ ਮੈਂ ਤੇਰੀ ਮਾਤਾ ਚਰਨ ਕੌਰ, ਦੇਖ ਮੈਂ ਤੇਰੇ ਵਾਸਤੇ ਆਈ ਹਾਂ, ਮੈਂ ਤੈਨੂੰ ਬਹੁਤ ਭਾਲਿਆ, ਤੂੰ ਮੈਨੂੰ ਨਹੀਂ ਲੱਭੀ, ਦੇਖ ਮੈਂ ਇੱਥੇ ਆ ਗਈ ਹਾਂ। ਦੋਸਤੋ, ਜਦੋਂ ਆਪਣੀ ਮਾਤਾ ਦੀ ਆਵਾਜ਼ ਸੁਣਦੀ ਹੈ, ਕਰਮਜੀਤ ਵੀ ਬਾਹਰ ਭੱਜ ਜਾਂਦੀ ਹੈ। ਦੇਖਦੀ ਹੈ ਵੀ ਗਾਰਡ ਉਸੇ ਦੀ ਮਾਤਾ ਨੂੰ ਬਾਹਰ ਕੱਢੀ ਲਿਜਾਉਂਦੇ ਹਨ, ਧੱਕੇ ਮਾਰ ਕੇ ਬਾਹਰ ਕੱਢ ਰਹੇ ਹਨ ਅਤੇ ਉਸ ਦੀਆਂ ਬਾਹਾਂ ਫੜ ਕੇ ਉਸ ਨੂੰ ਬਾਹਰ ਲਿਜਾ ਰਹੇ ਹਨ। ਦੋਸਤੋ, ਇੰਨਾ ਸਭ ਕੁਝ ਦੇਖ ਉਸ ਕੋਲ ਰਿਹਾ ਨਹੀਂ ਜਾਂਦਾ, ਇੱਕਦਮ ਥੱਲੇ ਆ ਜਾਂਦੀ ਹੈ। ਗਾਰਡ ਨੂੰ ਹੁਕਮ ਦਿੰਦੀ ਹੈ, ਛੱਡ ਦਿਓ ਮੇਰੀ ਮਾਤਾ ਨੂੰ, ਇਹ ਤਾਂ ਮੇਰੀ ਸੱਚਮੁੱਚ ਮਾਤਾ ਹੈ। ਦੋਸਤੋ, ਅੰਦਰ ਮਾਤਾ ਨੂੰ ਲਿਆਇਆ ਜਾਂਦਾ ਹੈ ਅਤੇ ਫਿਰ ਮਾਤਾ ਨੂੰ ਕੁਰਸੀ ਤੇ ਬਿਠਾਉਂਦੀ ਹੈ, ਪੈਰ ਨੱਪਦੀ ਹੈ, ਮਾਤਾ ਦੀ ਸੇਵਾ ਕਰਦੀ ਹੈ, ਗਲ ਲੱਗ ਕੇ ਰੋਂਦੀ ਹੈ।
ਦੋਸਤੋ, ਅੱਖਾਂ ਦੇ ਵਿੱਚ ਦੋਹਾਂ ਮਾਵਾਂ ਧੀਆਂ ਦੇ ਹੰਝੂ ਹਨ। ਦੋਵਾਂ ਦੀ ਹਿੰਮਤ ਨਹੀਂ ਹੋ ਰਹੀ ਇੱਕ ਦੂਜੇ ਨਾਲ ਗੱਲ ਕਰਨ ਅਤੇ ਪੁੱਛਣ ਕਿਵੇਂ ਰਹੀ ਉਹਨਾਂ ਦੀ ਜ਼ਿੰਦਗੀ ਅਤੇ ਇਹ ਦੁੱਖ ਭਰੇ 10 ਸਾਲ ਕਿਵੇਂ ਬੀਤੇ, ਕੀ ਹੋਇਆ ਸੀ ਅਸਲ ਦੇ ਵਿੱਚ। ਦੋਹਾਂ ਨੂੰ ਇੱਕ ਦੂਜੇ ਬਾਰੇ ਕੁਝ ਵੀ ਨਹੀਂ ਪਤਾ, ਲੇਕਿਨ ਦੋਵੇਂ ਬਸ ਰੋਏ ਜਾ ਰਹੇ ਹਨ। ਦੋਵਾਂ ਦਾ ਦਿਲ ਕਰ ਰਿਹਾ ਹੈ ਸਭ ਕੁਝ ਜਾਣ ਲਈਏ, ਲੇਕਿਨ ਫਿਰ ਵੀ ਜ਼ੁਬਾਨ ਤੋਂ ਕੁਝ ਵੀ ਨਹੀਂ ਨਿਕਲ ਰਿਹਾ। ਆਖਿਰਕਾਰ ਅੱਧਾ ਪੌਣਾ ਘੰਟਾ ਲਗਾਤਾਰ ਰੋਣ ਤੋਂ ਬਾਅਦ ਦੋਹਾਂ ਦੇ ਵਿੱਚੋਂ ਮਾਤਾ ਬੋਲ ਪੈਂਦੀ ਹੈ, ਧੀਏ ਕਿਵੇਂ ਹੈ ਤੂੰ? ਅਤੇ SP ਤੂੰ ਬਣ ਗਈ ਹੈ, ਬਹੁਤ ਖੁਸ਼ੀ ਹੋਈ। ਮੇਰਾ ਜਿਹੜਾ ਬਲੀਦਾਨ ਸੀ ਜੋ ਮੈਂ ਤੇਰੇ ਵਾਸਤੇ ਕੀਤਾ, ਸ਼ਾਇਦ ਉਹ ਕੰਮ ਆ ਗਿਆ। ਲੇਕਿਨ ਅੱਗੋਂ ਕਰਮਜੀਤ ਬੋਲਦੀ ਹੈ, ਮਾਤਾ ਤੂੰ ਤਾਂ ਦੁਨੀਆ ਤੋਂ ਚਲੀ ਗਈ ਸੀ ਨਾ, ਤੇਰੀ ਮੈਂ ਉਹ ਚਿੱਠੀ ਪੜ੍ਹੀ ਸੀ, ਪੜੋਸੀ ਵੀ ਕਹਿ ਰਹੇ ਸਨ ਵੀ ਤੂੰ ਦੁਨੀਆ ਤੇ ਨਹੀਂ ਹੈ ਅਤੇ ਤੇਰਾ ਸਵਰਗਵਾਸ ਹੋ ਚੁੱਕਿਆ ਹੈ, ਤੂੰ ਤਾਂ ਜਿਉਂਦੀ ਫਿਰਦੀ ਹੈ, ਤੈਨੂੰ ਤਾਂ ਕੈਂਸਰ ਨਹੀਂ ਸੀ। ਮਾਤਾ ਦਿਲ ਤੇ ਪੱਥਰ ਰੱਖ ਕੇ ਕੁਝ ਸੱਚਾਈ ਦੱਸਦੀ ਹੈ, ਜੋ ਕਿ ਸੁਣ SP ਵੀ ਹੈਰਾਨ ਰਹਿ ਜਾਂਦੀ ਹੈ। ਮਾਤਾ ਦੱਸਦੀ ਹੈ, ਅਸਲ ਦੇ ਵਿੱਚ ਮੈਨੂੰ ਕੋਈ ਕੈਂਸਰ ਨਹੀਂ ਸੀ, ਮੈਂ ਤੈਨੂੰ ਬਹੁਤ ਸਮਝਾਇਆ, ਤੂੰ ਨਹੀਂ ਮੰਨੀ, ਤੇਰਾ ਪੜ੍ਹਾਈ ਦੇ ਵਿੱਚ ਬਿਲਕੁਲ ਵੀ ਮਨ ਨਹੀਂ ਸੀ। ਮੈਂ ਤੇਰੇ ਕਾਲਜ ਵਾਲੇ ਪ੍ਰੋਫੈਸਰਾਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਦੱਸਿਆ ਵੀ ਤੇਰਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ। ਹਾਂ, ਤੂੰ ਪੜ੍ਹਾਈ ਦੇ ਵਿੱਚ ਭਾਵੇਂ ਚੰਗੀ ਹੈ, ਤੂੰ ਘੱਟ ਪੜ੍ਹੇ ਤੋਂ ਵੀ ਜ਼ਿਆਦਾ ਨੰਬਰ ਲਿਆਉਂਦੀ ਹੈ ਕਿਉਂਕਿ ਤੇਰਾ ਦਿਮਾਗ ਬਹੁਤ ਤੇਜ਼ ਹੈ, ਲੇਕਿਨ ਫਿਰ ਵੀ ਤੂੰ ਮਿਹਨਤ ਨਹੀਂ ਕਰਦੀ ਅਤੇ ਭੋਰਾ ਵੀ ਕਿਤਾਬ ਨੂੰ ਹੱਥ ਲਗਾ ਕੇ ਰਾਜੀ ਨਹੀਂ ਹੈ। ਤੇਰਾ ਦਿਮਾਗ ਤਾਂ ਘਰ ਦੇ ਕੰਮਾਂ ਦੇ ਵਿੱਚ, ਝਾੜੂ ਪੋਚੇ ਦੇ ਵਿੱਚ, ਇਹੋ ਜਿਹੀਆਂ ਚੀਜ਼ਾਂ ਵਿੱਚ ਲੱਗਿਆ ਰਹਿੰਦਾ ਹੈ। ਮੇਰੀ ਜ਼ਿੰਦਗੀ ਤੇ ਬਹੁਤ ਪਹਿਲਾਂ ਹੀ ਦੁੱਖ ਸਨ, ਮੈਂ ਨਹੀਂ ਚਾਹੁੰਦੀ ਸੀ ਵੀ ਤੂੰ ਵੀ ਮੇਰੇ ਵਰਗੀ ਬਣੇ ਅਤੇ ਮੇਰੇ ਹੀ ਰਾਹ ਤੇ ਤੁਰੇ। ਇੱਕ ਤੇਰੇ ਵਿੱਚ ਝੂਠੀ ਅੱਗ ਬਾਲਣ ਵਾਸਤੇ ਉਹ ਚਿੱਠੀ ਲਿਖੀ ਅਤੇ ਮੈਂ ਉਸ ਦਿਨ ਘਰੋਂ ਭੱਜ ਆਈ। ਮੈਂ ਕਈ ਦਿਨ ਦੂਜੇ ਸ਼ਹਿਰ ਦੇ ਵਿੱਚ ਪੜ੍ਹਾਉਣ ਦਾ ਕੰਮ ਕੀਤਾ, ਲੇਕਿਨ ਬਾਅਦ ਦੇ ਵਿੱਚ ਉਹਨਾਂ ਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ। ਮੈਂ ਹੁਣ ਵਾਪਸ ਘਰ ਨਹੀਂ ਜਾ ਸਕਦੀ ਸੀ। ਮੈਨੂੰ ਡਰ ਸੀ ਵੀ ਕਿਤੇ ਤੂੰ ਕੁਝ ਹਜੇ ਨਾ ਬਣੀ ਹੋਵੇਂ। ਮੇਰੇ ਜਾਣ ਤੋਂ ਬਾਅਦ ਜੇਕਰ ਤੈਨੂੰ ਪਤਾ ਲੱਗਿਆ ਵੀ ਉਹ ਸਭ ਕੁਝ ਝੂਠ ਸੀ ਤਾਂ ਤੂੰ ਸੱਚਮੁੱਚ ਦੁਬਾਰਾ ਮਿਹਨਤ ਨਹੀਂ ਕਰਨੀ, ਤਾਂ ਕਰਕੇ ਮੈਂ ਦੁਬਾਰਾ ਨਹੀਂ ਗਈ। ਮੈਂ ਭੀਖ ਮੰਗ ਕੇ ਖਾਣਾ ਸ਼ੁਰੂ ਕਰ ਦਿੱਤਾ। ਧੀਏ, ਮੈਂ ਸਭ ਕੁਝ ਤੇਰੇ ਵਾਸਤੇ ਕੀਤਾ, ਗੁੱਸਾ ਨਾ ਕਰੀਂ, ਮੇਰਾ ਆਪਣਾ ਸਵਾਰਥ ਇਸ ਦੇ ਵਿੱਚ ਕੁਝ ਵੀ ਨਹੀਂ ਸੀ। ਇਹ ਸਭ ਕੁਝ ਮੈਂ ਇਸ ਲਈ ਕੀਤਾ ਵੀ ਤੂੰ ਕੁਝ ਬਣ ਜਾਵੇਂ, ਆਪਣੀਆਂ ਅਗਲੀਆਂ ਪੀੜ੍ਹੀਆਂ ਸੁਧਰ ਜਾਣ। ਤੇਰਾ ਬਾਪੂ ਦੁਨੀਆ ਤੇ ਨਹੀਂ ਹੈ, ਤੇਰਾ ਕੋਈ ਭਰਾ ਨਹੀਂ ਹੈ, ਸਿਰਫ ਮੈਂ ਸੀ। ਜੇਕਰ ਮੈਂ ਤੇਰੇ ਸਿਰ ਤੇ ਉਸੇ ਤਰ੍ਹਾਂ ਬਣੀ ਰਹਿੰਦੀ, ਜੇਕਰ ਮੈਂ ਇਹ ਸਭ ਕੁਝ ਨਾ ਕਰਦੀ, ਸ਼ਾਇਦ ਤੂੰ ਵੀ ਮੇਰੇ ਤਰ੍ਹਾਂ ਜ਼ਿੰਦਗੀ ਬਿਤਾਉਣੀ ਸੀ। ਤੂੰ ਵੀ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ 8000 ਰੁਪਏ ਦੇ ਵਿੱਚ ਤਨਖਾਹ ਤੇ teaching ਕਰਨੀ ਸੀ ਅਤੇ ਪ੍ਰਾਇਮਰੀ ਬੱਚਿਆਂ ਨੂੰ ਪੜ੍ਹਾਉਣਾ ਸੀ। ਅੱਜ ਸਾਰੇ ਸ਼ਹਿਰ ਦੇ ਵਿੱਚ ਤੇਰਾ ਦਬਦਬਾ ਹੈ, ਸਭ ਤੈਨੂੰ ਸਲੂਟ ਮਾਰਦੇ ਹਨ, ਮੈਨੂੰ ਤੇਰੇ ਤੇ ਗਰਵ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਕਮੈਂਟ ਦਾ ਸਾਨੂੰ ਇੰਤਜ਼ਾਰ ਰਹੇਗਾ। ਦੋਸਤੋ, ਦਿਓ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਧੰਨਵਾਦ।